ਹਾਂਜੀ ਦੀਦੀ।
ਤੂੰ ਕੀ ਕਰਨ ਲੱਗ ਪਈ ਆ? ਫੇਰ ਸਿਰ ਬਾਹਣ ਲੱਗ ਪਈ? ਸਵੇਰੇ ਤੇ ਜੇ ਸਿਰ ਵਾਇਆ ਸੀ।
ਦੀਦੀ ਨਹੀਂ, ਸਿਰ ਨਹੀਂ, ਮੈਂ ਨਾ ਸੋਚਣ ਡਈ ਸੀ ਕਿ ਮੈਂ ਥੋੜਾ ਜਿਹਾ ਬਾਜ਼ਾਰੋਂ ਆਵਾਂ।
ਬਾਜ਼ਾਰ?
ਮੰਮੀ ਨੂੰ ਲੈ ਜਾ, ਮੇਰੇ ਨਾ ਠੰਡ ਦੇ ਕੱਪੜੇ ਸਾਰੇ ਖਰਾਬ ਹੋ ਗਏ ਆ, ਤੇ ਮੈਂ ਕਿਹਾ ਚੱਲ ਦੋ ਤਿੰਨ ਸੂਟ ਗਰਮ ਲੈ ਆਉਣੀ ਜਾ ਕੇ।
ਇਹੀ ਤੇ ਗੱਲ ਹੈ, ਤੂੰ ਸੋਚਦੀ ਰਹਿ ਜੰਨੀ ਐ ਤੇ ਮੈਂ ਕੰਮ ਕਰ ਜਾਨੀ ਆ। ਆਹ ਵੇਖ, ਮੈਂ ਤਿਆਰ ਹੋ ਗਈ ਨਾ, ਕੱਪੜੇ ਕੁਪੜੇ ਸਾਰੇ ਮੈਂ ਸੁੱਕਣੇ ਪਾ ਆਈ ਆ ਤੇ ਮੰਮੀ ਨੂੰ ਮੈਂ ਕਹਿਤਾ ਕੱਪੜੇ ਪਾ ਲਓ। ਮੈਨੂੰ ਨਾ ਇਸ ਘਰ ਦੀ ਸਾਰੀ ਪਤਾ ਵਾ ਚੀਜ਼ ਕਿਹੜੀ ਖਤਮ ਹੁੰਦੀ ਹੈ ਤੇ ਕਿਹੜੀ ਜ਼ਿਆਦਾ ਪਈ ਹੈ। ਪਤਾ ਮੈਨੂੰ ਨਵੰਬਰ ਦਾ ਮਹੀਨਾ ਚੱਲਦਾ ਪਿਆ, ਗਰਮ ਕੱਪੜੇ ਵੀ ਚਾਹੀਦੇ ਨੇ। ਨਾਲ ਜਿਹੜੇ ਗਰਮ ਕੱਪੜੇ ਨਾ ਮਸਾਂ ਹੀ ਸਾਲ ਦੋ ਸਾਲ ਕੱਢੇ ਜਾਂਦੇ ਨੇ, ਇਹ ਤਾਂ ਨਵੇਂ ਲੈਣੇ ਹੀ ਪੈਂਦੇ ਨੇ। ਚੱਲੀ ਮੈਂ ਮੰਮੀ ਨਾਲ, ਸਵੈਟਰ ਵਗੈਰਾ ਵੀ ਲੈ ਆਵਾਂਗੀ, ਵਧੀਆ ਕੋਈ ਡਿਜ਼ਾਈਨ ਵਾਲੇ ਹੋਣਗੇ ਤੇ ਗਰਮ ਸੂਟ ਵਧੀਆ ਵਾਲੇ ਲੈ ਕੇ ਆਵਾਂਗੀ। ਮੈਨੂੰ ਪਤਾ ਹੁੰਦਾ ਵੈ। ਵੈਸੇ ਵੀ ਸਿਮਰਤ ਵਾਸਤੇ ਵੀ ਲਿਆਣੇ ਨੇ, ਉਹਨੇ ਵੀ ਹੋਰ ਥੋੜੇ ਦਿਨਾਂ ਨੂੰ ਆਣਾ ਹੀ ਹੈ ਰਹਿਣ ਵਾਸਤੇ, ਤੇ ਮੈਂ ਉਹਦੇ ਵਾਸਤੇ ਲਿਆ ਕੇ ਪਹਿਲੇ ਹੀ ਰੱਖੇ ਹੁੰਦੇ ਨੇ।
ਪਰ ਦੀਦੀ ਮੈਂ ਕਿਹਾ ਸੀ ਚੱਲ ਮੈਂ ਪਸੰਦ ਕਰ ਲਾਂਗੀ ਆਪਣੀ ਪਸੰਦ ਦੇ।
ਵੇਖੀ, ਮੇਰੀ ਪਸੰਦ ਤੇ ਤੂੰ ਕਿੰਨੀ ਹੈ ਸ਼ੱਕ। ਹੂੰ। ਪੰਜ ਸਾਲ ਹੋ ਗਏ ਮੇਰੇ ਵਿਆਹ ਨੂੰ, ਪੰਜਾਂ ਸਾਲਾਂ ਦੇ ਵਿੱਚ ਕਦੀ ਕਿਸੇ ਨੇ ਮੇਰੇ ਤੇ ਉਂਗਲ ਨਹੀਂ ਚੁੱਕੀ ਕਿ ਮੈਂ ਮਾੜੀ ਚੀਜ਼ ਲਿਆਈ ਹੋਵਾਂ। ਮੰਮੀ ਕੀ, ਡੈਡੀ ਕੀ, ਸਿਮਰਤ ਕੀ, ਐ ਕੀ ਜਾਂ ਰਿਸ਼ਤੇ ਨਾਤੇ ਹੋਰ ਕੀ, ਸਾਰੇ ਮੈਨੂੰ ਕਹਿੰਦੇ ਅੰਜੂ ਤੇਰੀ ਚੁਆਇਸ ਬੜੀ ਵਧੀਆ ਹੈ। ਐਸੇ ਕਰਕੇ ਤੇ ਮੰਮੀ ਸਾਰਾ ਕੁਝ ਮੇਰੇ ਕੋਲ ਹੀ ਮੰਗਵਾਉਂਦੇ ਨੇ। ਤੇ ਤੂੰ ਫਿਕਰ ਕਾਹਨੂੰ ਕਰਦੀ ਆ, ਵਧੀਆ ਹੀ ਲਿਆਵਾਂਗੀ। ਤੇਰੇ ਵਿਆਹ ਦੇ ਜਿੰਨੇ ਕੱਪੜੇ ਆ ਨਾ, ਮੈਂ ਹੀ ਉਹ ਬਣਾਏ ਨੇ, ਇੱਕ ਤੋਂ ਇੱਕ ਚੱਕ ਕੇ। ਪਸੰਦ ਸੀ ਨਾ?
ਹਾਂਜੀ ਦੀਦੀ, ਹੈਗੇ ਤਾਂ ਵਧੀਆ।
ਗਹਿਣੇ ਦਾ ਵੀ ਡਿਜ਼ਾਈਨ ਮੈਂ ਹੀ ਉਹ ਕੱਢਿਆ ਸੀ ਪਸੰਦ ਕਰਕੇ। ਪਸੰਦ ਹੈ ਨਾ ਸਭ ਕੁਝ?
ਹਾਂਜੀ।
ਤੇ ਫੇਰ ਟੈਨਸ਼ਨ ਕਾਹਦੀ ਲੈਣੀ ਆ? ਤੂੰ ਏਦਾਂ ਕਰ, ਸਬਜ਼ੀ ਮੈਂ ਕੱਢ ਆਈ ਆ ਫਰਿੱਜ ਚੋਂ ਬਾਹਰ, ਉਹ ਕੱਟ ਕੇ ਨਾ ਸੋਹਣੀ ਤਰ੍ਹਾਂ ਧੋ ਕੇ ਚੰਗੀ ਤਰ੍ਹਾਂ ਉਹ ਬਣਾ ਲਾ। ਆਟਾ ਗੁੱਝਾ ਪਿਆ, ਕਹੇਂਗੀ ਤੇ ਮੈਂ ਫੁਲਕੇ ਲਾ ਦਾਂਗੀ, ਜੇ ਤੇਰਾ ਮਨ ਤੇ ਤੂੰ ਲਾ ਦੀ ਭਾਵੇਂ।
ਨਹੀਂ ਦੀਦੀ, ਸਬਜ਼ੀ ਤੇ ਬਣਾਉਣੀ ਆ, ਲਾਗੇ ਫੁਲਕੇ ਵੀ ਲਾ ਲਾਂਗੀ।
ਚੱਲ ਲਾ ਲਾ, ਵੈਸੇ ਵੀ ਮੈਂ ਹੀ ਕੰਮ ਪਹਿਲਾਂ ਕੀਤਾ, ਹੁਣ ਥੋੜਾ ਬਹੁਤ ਮੈਨੂੰ ਵੀ ਤਾਂ ਸੁੱਖ ਮਿਲ ਜੇ ਦਰਾਣੀ ਦਾ। ਠੀਕ ਹੈ, ਮੈਂ ਜਾਵਾਂ ਫਿਰ।
ਠੀਕ ਹੈ ਦੀਦੀ, ਠੀਕ। ਮੈਂ ਸੋਚਿਆ ਸੀ ਕਿ ਚੱਲ ਮੈਂ ਬਾਜ਼ਾਰ ਜਾਵਾਂਗੀ, ਕੁਛ ਤੇ ਚੀਜ਼ਾਂ ਆਪਣੀ ਪਸੰਦ ਦੀਆਂ ਲਿਆਵਾਂਗੀ, ਪਰ ਚਲੋ ਕੀ ਕਰ ਸਕਦੀ ਹਾਂ, ਜਦੋਂ ਮੈਂ ਕਿਤੇ ਜਾਣਾ ਹੁੰਦਾ ਦੀਦੀ ਆਪ ਹੀ ਤਿਆਰ ਹੋ ਕੇ ਚਲ ਜਾਂਦੇ ਆ, ਮੈਨੂੰ ਤੇ ਕਿਤੇ ਜਾਣ ਹੀ ਨਹੀਂ ਦਿੰਦੇ। ਕੀ ਕਰਾਂ ਇਹਨਾਂ ਦਾ, ਘਰ ਦਾ ਕੰਮ ਹੀ ਕਰਮਾਂ 'ਚ ਰਹਿ ਗਿਆ, ਇਹੀ ਕਰਨਾ ਪੈਣਾ।
ਲਾ ਦੋ ਲਾ ਦੋ ਲੋਕ, ਕੋਈ ਗੱਲ ਨਹੀਂ ਲਾ ਦੋ। ਖੁੱਲੀ ਵੀ ਰਵੇ ਤਾਂ ਕੋਈ ਟੈਨਸ਼ਨ ਥੋੜੀ ਮੰਮੀ ਘਰ 'ਚ।
ਰਹਿਣ ਦੋ ਚਾਬੀ ਵਿੱਚ।
ਕੋਈ ਗੱਲ ਨਹੀਂ, ਕਿੱਟੀ ਘਰ ਹੀ ਐ।
ਚੱਲ ਕੋਈ ਨੀ।
ਅੱਗੇ ਕਿਹੜੇ ਚੋਰ ਪਏ ਘਰ 'ਚ ਜਿਹੜੇ ਅੱਜ ਪੈ ਜਾਣੇ ਆ।
ਚੱਲ ਚੁੱਪ ਕਰ, ਇਹੋ ਜਿਹੀਆਂ ਗੱਲਾਂ ਨਾ ਜਾਣ ਲੱਗੀ ਕਰ।
ਹੋ ਗਈ ਤਿਆਰ?
ਅੱਛਾ, ਮੈਂ ਤੇ ਹੋ ਗਈ ਆ, ਤੁਸੀਂ ਸੂਟ ਕੋਈ ਦੂਜਾ ਪਾ ਲੈਂਦੇ ਅੱਜ।
ਹਾਂ। ਤੇ ਆ ਚੰਗਾ ਨੀ ਲੱਗਣ ਡਿਆ?
ਵੈਸੇ ਤਾਂ ਸੋਹਣਾ ਲੱਗਦਾ, ਮੈਂ ਹੀ ਲੈ ਕੇ ਆਈ ਸਾਂ।
ਤੇ ਹੋਰ ਤੇਰੀ ਮਾੜੀ ਥੋੜੀ ਹੁੰਦੀ ਪਸੰਦ।
ਤੇ ਸ਼ੋਲ ਰੱਖ ਲਿਆ ਤੇ ਪਾਣੀ ਦੀ ਬੋਤਲ ਮੈਂ ਰੱਖ ਲਈ ਹੈ। ਮੈਂ ਕਿਹਾ ਆਂਦੇ ਆਂਦੇ ਕਿਤੇ ਤੁਹਾਨੂੰ ਥੋੜੀ ਠੰਡ ਨਾ ਫੀਲ ਹੋਵੇ ਤੇ ਤਾਂ ਕਰਕੇ ਪਾਣੀ ਤਾਂ ਲੈ ਲਿਆ।
ਚੱਲ ਚੰਗਾ। ਤੇ ਇਹ ਚੰਗਾ ਨਹੀਂ ਲੱਗਣ ਡਿਆ?
ਨਾ ਮੰਮੀ, ਸੋਹਣਾ ਲੱਗਦਾ। ਮੈਂ ਕਿਹਾ ਪਿਛਲੇ ਹਫਤੇ ਵੀ ਪਾ ਕੇ ਮੇਰੇ ਨਾਲ ਬਾਜ਼ਾਰ ਗਏ ਸੀ ਤਾਂ ਕਰਕੇ।
ਚੱਲ ਕੋਈ ਨਹੀਂ, ਤੂੰ ਸੋਹਣੀ ਲੱਗਣੀ ਚਾਹੀਦੀ, ਬੁੱਢਿਆਂ ਦਾ ਕੀ ਹੁੰਦਾ।
ਨਾ ਨਾ ਮੰਮੀ, ਏਦਾਂ ਥੋੜੀ ਕਹੀਦਾ।
ਹਾਂ, ਨਹੀਂ ਬੁੱਢਿਆਂ ਦਾ।
ਚਲਾਓ, ਕਿੱਟੀ ਨੂੰ ਮੈਂ ਕਹਿ ਤਾ ਰੋਟੀ ਸਬਜ਼ੀ ਕਰ ਲੇਗੀ ਤੇ ਆਪਾਂ ਮਾਰਕੀਟ ਹੋ ਆਈਏ ਫਿਰ।
ਅੱਛਾ, ਚੱਲ ਚੰਗਾ, ਚੱਲ।
ਚਲੋ।
ਭਾਬੀ,
ਸਿਮਰਤ ਦੀਦੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ, ਠੀਕ ਹੋ ਤੁਸੀਂ?
ਬਹੁਤ ਵਧੀਆ, ਤੁਸੀਂ ਦੱਸੋ ਕੀ ਕਹੀ ਜਾਂਦੇ ਜੇ?
ਬਸ ਦੀਦੀ, ਮੈਂ ਸਬਜ਼ੀ ਦੀ ਤਿਆਰੀ ਕਰਨ ਡਈ। ਪਹਿਲਾਂ ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਨਹੀਂ ਨਹੀਂ ਭਾਬੀ, ਬਹਿ ਜਾਓ, ਕੋਈ ਨਾ। ਮੈਂ ਨਾ ਬਾਹਰੋਂ ਨਾ ਮੈਨੂੰ ਨਾ ਲੱਡੂ ਕਰਾਰੇ ਵਾਲਾ ਮਿਲਿਆ ਸੀ, ਮੈਂ ਖਾਂਦੀ ਆਉਂਦੀ ਪਿੱਛੋਂ। ਹੋਰ ਤੁਸੀਂ ਦੱਸੋ, ਬਾਕੀ ਕਿੱਥੇ ਗਏ ਆ?
ਅੱਛਾ ਜੀ। ਬਾਕੀ ਦੀਦੀ ਉਹ ਨਾ ਬਾਜ਼ਾਰ ਗਏ ਆ ਮੰਮੀ ਨਾਲ।
ਅੱਛਾ, ਮੈਨੂੰ ਤਾਂ ਲੱਗਾ ਤੁਸੀਂ ਸਬਜ਼ੀਆਂ ਕੱਟੀ ਜਾਂਦੇ ਜੇ, ਉਹ ਲੱਗਦਾ ਉਹਦੇ ਸਬਜ਼ੀਆਂ ਤੋੜੀ ਜਾਂਦੇ ਆ। ਅੱਛਾ, ਇੱਕ ਗੱਲ ਵੈਸੇ ਕਹਿਣਾ ਚਾਹੀਦਾ ਭਾਬੀ, ਅਜੇ ਵੇਖੋ ਹਾਂ ਮਹਿੰਦੀ ਦਾ ਰੰਗ ਤੱਕ ਨਹੀਂ ਉਤਰਿਆ ਤੇ ਤੁਸੀਂ ਪਹਿਲਾਂ ਹੀ ਸਾਰਾ ਘਰ ਦਾ ਕੰਮ ਦਿਆ ਪਏ ਜੇ ਕਰਨ। ਥੋੜਾ ਜਿਹਾ ਰੁਕ ਤੇ ਜਾਂਦੇ, ਐਡੀ ਕਿਹੜਾ ਕਾਹਲੀ ਪਈ ਸੀ? ਇੱਥੇ ਕਿਹੜਾ ਘਰ ਦਾ ਕੰਮ ਨਹੀਂ ਹੁੰਦਾ ਸੀ?
ਬਸ ਦੀਦੀ, ਉਹ ਫਿਰ ਦੀਦੀ ਕਹਿੰਦੇ ਮੈਂ ਬਾਜ਼ਾਰ ਜਾਣਾ ਹੈ ਤੇ ਤੁਹਾਡੇ ਵੀ ਕੱਪੜੇ ਲੈ ਆਵਾਂਗੀ। ਮੈਂ ਕਿਹਾ ਚਲੋ ਠੀਕ ਆ।
ਅੱਛਾ, ਪਰ ਮੈਨੂੰ ਏਦਾਂ ਲੱਗਦਾ ਵਾ ਤਿਆਰ ਤੇ ਤੁਸੀਂ ਹੋਏ ਜੇ, ਕਿਤੋਂ ਆਏ ਜੇ ਕਿ ਜਾਂ ਚੱਲੇ ਜੇ ਕਿਤੇ?
ਨਹੀਂ, ਚੱਲੀ ਤੇ ਕਿਤੇ ਨਹੀਂ, ਉਹ ਮੈਂ ਉੱਦਾਂ ਹੀ ਤਿਆਰ ਹੋ ਪਈ ਸੀ ਘਰ 'ਚ।
ਹਾਂ, ਅੱਛਾ, ਉਦਾਂ ਹੀ ਤਿਆਰ ਹੋ ਪਏ ਸੀ। ਚਲੋ ਕੋਈ ਨਾ। ਵੈਸੇ ਵੱਡੀ ਨਾਲ ਹੀ ਗਈ ਆ?
ਹਾਂਜੀ, ਦੀਦੀ ਮੰਮੀ ਦੇ ਨਾਲ ਹੀ ਗਏ ਆ।
ਹੂੰ, ਮੰਮੀ ਨੂੰ ਵੀ ਨਾ ਬਸ ਉਹਨੇ ਮਗਰ ਲਾਇਆ ਪਿਆ, ਗੋਲੀ ਬਣਾ ਕੇ ਨਾ ਆਪਣੇ ਅੱਗੇ ਪਿੱਛੇ ਲੈ ਕੇ ਤੁਰੀ ਫਿਰਦੀ। ਮੰਮੀ ਨੂੰ ਤਾਂ ਬਸ ਉਂਗਲ ਲਾਉਂਦੀ ਤੇ ਮੰਮੀ ਨਾਲ ਤੁਰ ਪੈਂਦੀ। ਵੈਸੇ ਨਾ ਮੈਂ ਤੇ ਆਪ ਮੰਮੀ ਨੂੰ ਦੋ ਤਿੰਨ ਵਾਰੀ ਕਿਹਾ ਕਿ ਮੰਮੀ ਏਡੀ ਤੁਹਾਨੂੰ ਕੀ ਪਈ ਹੁੰਦੀ, ਹਰ ਗੱਲ 'ਚ ਤੁਸੀਂ ਉਹਨੂੰ ਪ੍ਰਧਾਨ ਕੀਤਾ ਹੁੰਦਾ। ਨਿੱਕੀ ਭਾਬੀ ਵੀ ਤੇ ਹੈਗੀ ਆ, ਉਹਨੂੰ ਵੀ ਦੱਸਿਆ ਕਰ ਹਾਂ, ਉਹ ਤੁਹਾਡੇ ਨਾਲ ਆਇਆ ਜਾਇਆ ਕਰੇ। ਨਾਲੇ ਕਿੰਨਾ ਕੁ ਚਿਰ ਹੋਇਆ ਤੁਹਾਡੇ ਵਿਆਹ ਨੂੰ, ਇੰਨੀ ਜਲਦੀ ਵੇਖੋ ਘਰ ਦੇ ਕੰਮਾਂ 'ਚ ਲੱਗ ਗਏ। ਅਜੇ ਤੁਸੀਂ ਘੁੰਮੋ ਫਿਰੋ, ਆਓ ਜਾਓ, ਰਿਸ਼ਤੇਦਾਰਾਂ 'ਚ ਆਓ ਜਾਓਗੇ, ਫੇਰ ਹੀ ਤੇ ਪਤਾ ਲੱਗੂਗਾ ਕੌਣ ਆਪਣਾ ਵਾ, ਕੌਣ ਬੇਗਾਨਾ ਵਾ, ਕਿਹਨੂੰ ਮਿਲਣਾ ਤੇ ਕਿਹਨੂੰ ਨਹੀਂ ਮਿਲਣਾ। ਤੁਹਾਨੂੰ ਨਾ ਵੈਸੇ ਘਰ ਦਾ ਕੰਮ ਮੈਨੂੰ ਨਾ ਠੀਕ ਜਾਣੀ ਲੱਗਾ। ਵੈਸੇ ਨਾ ਇੱਕ ਗੱਲ ਚਾਹੀਦੀ, ਵੈਸੇ ਮੰਮੀ ਨੂੰ ਆਪ ਨੂੰ ਸਮਝ ਹੋਣੀ ਚਾਹੀਦੀ, ਵੱਡੀ ਭਾਬੀ ਨੂੰ ਕਿਉਂ ਖੜਿਆ ਨਾਲ, ਤੁਹਾਨੂੰ ਲੈ ਕੇ ਜਾਣਾ ਚਾਹੀਦਾ ਸੀ। ਵੱਡੀ ਭਾਬੀ ਵੀ ਨਾ ਇਹ ਹਰ ਜਗ੍ਹਾ ਆਪ ਹੀ ਪ੍ਰਧਾਨ ਬਣੀ ਫਿਰਦੀ ਰਹਿੰਦੀ ਕਿ ਚੱਲ ਤੂੰ ਰਹਿਣ ਦੇ, ਮੈਂ ਆਪ ਕਰ ਲੈਨੀ ਆ। ਘਰੇ ਘਰ ਪ੍ਰਧਾਨ ਬਣਦੀ, ਆਉਣ ਜਾਣ ਵਾਲੀ ਹਮੇਸ਼ਾ ਆਪ ਅੱਗੇ ਹੁੰਦੀ ਆ। ਗੱਲ ਕਵਾਂ ਭਾਬੀ ਮੰਮੀ ਵੱਲੋਂ, ਮੰਮੀ ਮੇਰੀ ਨਾ ਬੜੀ ਭੋਲੀ ਆ, ਉਹਨੂੰ ਜਿੱਦਾਂ ਕੋਈ ਮਗਰ ਲਾਊਗਾ ਨਾ, ਉਹਨੇ ਉਦਾਂ ਮਗਰ ਲੱਗ ਜਾਣਾ ਹੁੰਦਾ। ਵੱਡੀ ਤੇ ਤੁਹਾਨੂੰ ਪਤਾ ਅੱਗੇ ਕਿਤੇ ਕੀ, ਮੈਂ ਹੁਣ ਕੀ ਦੱਸਾਂ, ਚਾਤਰਾ ਦੀ ਚਾਤਰ ਇੱਕ ਨੰਬਰ ਦੀ। ਉਹਨੂੰ ਚਾਰ ਪੰਜ ਲੱਪਲੇ ਪੱਪੇ ਲਾ ਲੈਂਦੀ ਤੇ ਮੰਮੀ ਮੇਰੀ ਓਦਾਂ ਵਿਚਾਰੀ ਮਗਰ ਲੱਗ ਜਾਂਦੀ। ਹੁਣ ਤੁਹਾਡੇ ਵਾਲੀ ਵੇਖ ਲਓ, ਤੁਸੀਂ ਕਿਤੇ ਜਦੋਂ ਦੇ ਘਰ ਚ ਆਏ ਆ, ਮੇਰੇ ਹਿਸਾਬ ਨਾਲ ਨਾ ਤੁਸੀਂ ਨਾ ਇੱਕ ਵਾਰੀ ਮੰਮੀ ਨਾਲ ਕਿਤੇ ਬੋਲ ਕੇ ਨਹੀਂ ਵੇਖਿਆ ਹੋਣਾ ਕਿ ਮੰਮੀ ਮੈਨੂੰ ਆਹ ਚੀਜ਼ ਚਾਹੀਦੀ ਤੇ ਆਹ ਚੀਜ਼ ਨਹੀਂ ਚਾਹੀਦੀ। ਜਿੱਦਾਂ ਤੁਹਾਨੂੰ ਲਿਆ ਦੇਣੀ ਤੁਸੀਂ ਓਦਾਂ ਪਾ ਲੈਂਦੇ ਜੇ। ਪਰ ਵੱਡੀ ਉਹ ਤੇ ਹਰ ਕੰਮ 'ਚ ਆਪ ਪ੍ਰਧਾਨ ਹੁੰਦੀ, ਉਹਨੇ ਕਹਿਣਾ ਨਾ ਮੰਮੀ ਮੈਨੂੰ ਦੱਸ ਦਿਓ, ਮੈਨੂੰ ਪੈਸੇ ਦੇ ਦਿਓ, ਮੈਂ ਆਪੇ ਆਪਣੇ ਲਈ ਸਮਾਨ ਲੈ ਆਉਂਗੀ, ਤੁਹਾਨੂੰ ਕੀ ਪਤਾ। ਤੇ ਨਾਲ ਬਹਾਨੇ ਨਾਲ ਆਪ ਵੀ ਫਿਰਨ ਚੱਲ ਜਾਂਦੀ ਤੇ ਮੰਮੀ ਮੈਨੂੰ ਮਗਰ ਲਾ ਲੈਂਦੀ। ਪਰ ਇਹ ਗੱਲ ਕਵਾਂ ਭਾਬੀ, ਮੈਨੂੰ ਨਾ ਤੁਹਾਡੇ ਵੱਲੋਂ ਬੜਾ ਦੁੱਖ ਲੱਗਦਾ ਕਦੀ ਕਦੀ ਕਿ ਵੇਖੋ ਹਾਂ, ਮੈਨੂੰ ਲੱਗਦਾ ਵਾ ਜਿਸ ਤਰ੍ਹਾਂ ਤੁਸੀਂ ਕੱਪੜੇ ਪਾ ਕੇ ਬੈਠੇ ਜੇ ਨਾ, ਲੱਗਦਾ ਤੁਹਾਡੀ ਵੀ ਤਿਆਰੀ ਜਾਣ ਦੀ ਹੀ। ਕੀ ਗੱਲ ਹੋਈ, ਤੁਹਾਨੂੰ ਲੈ ਕੇ ਨਹੀਂ ਗਏ ਕਿ ਤੁਹਾਡਾ ਮਨ ਨਹੀਂ ਕੀਤਾ?
ਨਹੀਂ ਨਹੀਂ, ਉਹ ਤੇ ਮੈਂ ਨਾ ਸੋਚਿਆ ਸੀਗਾ।
ਅੱਛਾ ਫਿਰ?
ਨਹੀਂ ਨਹੀਂ, ਸੋਚਿਆ ਉਹ ਦੀਦੀ ਜਲ
ਬੋਲੋ ਬੋਲੋ। ਲੈ ਭਾਬੀ ਵੇਖੋ ਹਾਂ, ਕਹਿੰਦੇ ਨਨਾਣਾਂ ਜਿਹੜੀਆਂ ਹੁੰਦੀਆਂ ਨਾ, ਭੈਣਾਂ ਵੀ ਹੁੰਦੀਆਂ ਵਾ, ਠੀਕ ਹੈ? ਤੁਸੀਂ ਆਪਣੇ ਢਿੱਡ ਦੀ ਗੱਲ ਮੇਰੇ ਨਾਲ ਫੋਲ ਸਕਦੇ, ਨਿੱਕੀ ਭੈਣ ਸਮਝ ਕੇ ਆਪਣਾ ਦੁੱਖ ਸੁੱਖ ਮੈਨੂੰ ਕਰਦੇ ਰਿਹਾ ਕਰੋ। ਵੇਖ ਲਓ ਹੁਣ ਜੇ ਵੇਖਿਆ ਵੱਡੀ ਮੈਨੂੰ ਕਿੰਨਾ ਕੁਛ ਦੱਸਦੀ, ਮੈਨੂੰ ਨਾ ਉਹਨੇ ਬੜੀਆਂ ਗੱਲਾਂ ਦੱਸੀਆਂ ਆਪਣੇ ਪੇਕਿਆਂ ਵੱਲੋਂ ਵੀ, ਮੰਮੀ ਵੱਲੋਂ ਵੀ, ਡੈਡੀ ਵੱਲੋਂ, ਬੜਾ ਕੁਝ ਦੱਸਦੀ ਕਿ ਆਹ ਕੁਝ ਹੁੰਦਾ ਮੇਰੇ ਨਾਲ ਇਸ ਘਰ 'ਚ। ਪਰ ਮੈਂ ਮਜਾਲ ਆ ਕਿਤੇ ਇੱਧਰ ਦੀ ਗੱਲ ਉੱਧਰ ਕਰਦੇ। ਮੈਂ ਤੇ ਆਪਣੇ ਢਿੱਡ 'ਤੇ ਬਸ ਢਿੱਡ 'ਚ ਹੀ ਪਾ ਛੱਡਦੀ ਕਿ ਨਾ ਭਾਈ ਮੇਰੇ ਵੀਰਾਂ ਦਾ ਘਰ ਬਚਿਆ ਰਵੇ, ਉਹਨਾਂ ਦੇ ਘਰੇ ਕਦੀ ਕੋਈ ਕਲੇਸ਼ ਨਾ ਚੱਲੇ, ਸਭ ਕੋਈ ਨਾ ਸੁੱਖੀ ਸਾਂਦੀ ਆਪਣੇ ਘਰ ਰਵੇ। ਮੈਂ ਤੇ ਕਦੀ ਕਦੀ ਆਉਣਾ ਹੁੰਦਾ, ਆ ਗਈ ਨਾ ਆਈ ਹੋਇਆ ਵਰਗੀ ਆ। ਮੈਂ ਤੇ ਇਸੇ ਕਰਕੇ ਤੁਹਾਨੂੰ ਕਹਿੰਦੀ, ਜੇ ਤੇ ਕੋਈ ਢਿੱਡ 'ਚ ਤੁਹਾਡੇ ਕੋਈ ਗੱਲ ਹੈਗੀ ਨਾ, ਮੈਨੂੰ ਦੱਸ ਦਿਆ ਕਰੋ। ਮੈਂ ਵੈਸੇ ਇੱਥੇ ਹੀ ਆ, ਜੇ ਹੁਣ ਨਾ ਨੀ ਮਨ ਕਰਦਾ ਬਾਅਦ 'ਚ ਦੱਸ ਦਿਓ, ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ, ਮੈਂ ਕੀ ਕਹਿ ਸਕਦੀ ਇਹ 'ਚ।
ਗੱਲ
ਹੂੰ।
ਗੱਲ ਦਿਲ 'ਚ ਤੇ ਹੈਗੀ, ਢਿੱਡ 'ਚ ਵੀ ਬਹੁਤ ਕੁਛ ਆ।
ਹਾਂ।
ਨਹੀਂ, ਕੋਈ ਗੱਲ ਨਹੀਂ ਦੀਦੀ।
ਬਸ ਇੱਥੋਂ ਝੂਠ, ਆਪਣੇ ਦਿਲ ਦੀ ਗੱਲ ਜਿਹੜੀ ਨਾ ਤੁਸੀਂ ਆਪ ਹੀ ਆਪਣੇ ਜ਼ਬਾਨ ਤੇ ਲਿਆ ਕੇ ਨਾ ਪਿੱਛੇ ਮੋੜ ਲਈ ਆ। ਮੈਂ ਤੇ ਤੁਹਾਨੂੰ ਕਹਿੰਦੀ ਭਾਬੀ, ਮੈਂ ਤੁਹਾਡੀਆਂ ਭੈਣਾਂ ਵਰਗੀ, ਨਿੱਕੀਆਂ ਵਰਗੀ। ਤੁਸੀਂ ਗੱਲ ਕੀਤੀ ਇਧਰੋਂ ਮੈਂ ਸੁਣੀ, ਇੱਥੋਂ ਮੈਂ ਭੁੱਲ ਗਈ। ਵੈਸੇ ਤੇ ਨਾ ਮੈਂ ਗੱਲ ਕੋਈ ਮੈਨੂੰ ਕਰਦੇ ਨਾ ਮੈਨੂੰ ਚੇਤਾ ਭੁੱਲ ਜਾਂਦਾ ਹੁੰਦਾ, ਪਰ ਮੈਂ ਤੁਹਾਡੀਆਂ ਜਿਹੜੇ ਨਾ ਆਪਣੇ ਢਿੱਡ 'ਚ ਪਾ ਕੇ ਰੱਖੂੰਗੀ, ਕਿਉਂਕਿ ਮੇਰੀ ਤੇ ਆਦਤ ਹੈ ਨਹੀਂ ਇੱਧਰ ਦੀ ਉੱਧਰ ਕਰਨ ਦੀ। ਤੁਸੀਂ ਗੱਲ ਕਰੋ ਤਾਂ ਸਹੀ, ਮੈਂ ਤੇ ਚਾਹੁੰਦੀ ਆ ਜਿਹੜੇ ਤੁਹਾਡੇ ਅੰਦਰ ਉਬਾਲਾ ਭਰਿਆ ਨਾ ਗੱਲਾਂ ਦਾ, ਜਿਹੜੇ ਤੁਸੀਂ ਆਪਣੇ ਦਿਲ 'ਚ ਰੱਖਦੇ ਜੇ। ਕਹਿੰਦੇ ਹੁੰਦੇ ਨਾ ਕੋਈ ਵੀ ਗੱਲ ਜਿਹੜੀ ਦਿਲ 'ਚ ਨਹੀਂ ਰੱਖਣੀ ਚਾਹੀਦੀ, ਅੰਦਰੋਂ ਅੰਦਰ ਹੀ ਜਾ ਕੇ ਅੱਗ ਬਣਦੀ ਆ। ਇਸ ਕਰਕੇ ਨਾ ਜਿਹੜੀ ਕੋਈ ਗੱਲ ਹੈਗੀ ਨਾ ਮੈਨੂੰ ਦੱਸਿਆ ਕਰੋ।
ਦੀਦੀ, ਤੁਸੀਂ ਮੰਮੀ ਨਾਲ ਜਾਂ ਭਾਬੀ ਨਾਲ ਜਾਂ ਵੀਰੇ ਨਾਲ ਕਿਸੇ ਨਾਲ ਕੋਈ ਗਲਤ ਨਹੀਂ ਕਰੋਗੇ?
ਓਹੋ ਭਾਬੀ, ਮੈਂ ਤੇ ਤੁਹਾਨੂੰ ਕਿਹਾ, ਤੁਸੀਂ ਵੇਖਿਆ ਹੀ ਆ ਕਿੰਨਾ ਕੁ ਚਿਰ ਹੋਇਆ ਤੁਹਾਡੇ ਵਿਆਹ ਨੂੰ, ਭਾਬੀ ਕਦੋਂ ਦੀ ਆਈ ਆ, ਉਹਦੀਆਂ ਇੰਨੀਆਂ ਗੱਲਾਂ ਮੇਰੇ ਕੋਲ ਪਈਆਂ, ਮੈਂ ਕਿੰਨੇ ਕੁ ਗੱਲਾਂ ਕਰ ਦਿੱਤੀਆਂ ਉਹਦੀਆਂ। ਮੈਂ ਤੇ ਹਰ ਗੱਲ ਨਾ ਆਪਣੇ ਢਿੱਡ 'ਚ ਹੀ ਪਾ ਕੇ ਰੱਖ ਦਿੰਦੀ ਜਾਂ ਚੇਤਾ ਭੁਲਾ ਲੈਂਦੀ ਕਿ ਛੱਡ ਪਰਾਂ, ਸਾਨੂੰ ਕੀ ਲੋੜ ਪਈ ਕਿਸੇ ਕੋਲ ਗੱਲ। ਭਾਬੀ ਰਹਿਣ ਦੋ, ਮਰਜ਼ੀ ਤੁਹਾਡੀ, ਨਹੀਂ ਦੱਸਣਾ ਨਾ ਦੱਸੋ, ਪਰ ਇੱਕ ਗੱਲ ਤੇ ਹੈ, ਅੰਜੂ ਭਾਬੀ ਦੀ ਜਗ੍ਹਾ ਨਾ ਕੋਈ ਵੀ ਨਹੀਂ ਲੈ ਸਕਦਾ।
ਨਹੀਂ ਦੀਦੀ, ਗੱਲ ਸੁਣੋ, ਇਹ ਗੱਲ ਨਹੀਂ ਹੈਗੀ, ਗੱਲਾਂ ਦੱਸਣ ਨੂੰ ਤੇ ਬੜੀਆਂ, ਪਰ ਕਿੱਦਾਂ ਦੱਸਾਂ, ਕੋਈ ਸੁਣਨ ਵਾਲਾ ਵੀ ਤੇ ਹੋਣਾ ਚਾਹੀਦਾ।
ਭਾਬੀ, ਮੈਂ ਹੈਗੀ ਆ ਨਾ ਸੁਣਨ ਲਈ ਤੇ ਤੁਹਾਡਾ ਦਿਲ ਵੀ ਹੌਲਾ ਕਰਾਉਣ ਨੂੰ। ਤੁਸੀਂ ਦੱਸੋ ਤਾਂ ਸਹੀ ਗੱਲ ਨੂੰ, ਮੈਂ ਬੈਠੀ ਆ।
ਵੇਖੋ, ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਵਾਂ, ਕਰਨ ਲੱਗਿਆ ਸੋਚਣਾ ਪੈਂਦਾ ਹੈ। ਇਸ ਕਰਕੇ ਨਾ ਮੈਂ ਗੱਲ ਕਰਨ ਤੋਂ ਡਰਦੀ ਹਾਂ।
ਤੁਸੀਂ ਨਾ ਇੱਥੇ ਬੈਠੋ, ਜੇ ਕਹਿੰਦੇ ਜੇ ਤੇ ਮੈਂ ਤੁਹਾਨੂੰ ਪਾਣੀ ਪਿਆ ਦਾਂ।
ਨਹੀਂ ਨਹੀਂ,
ਪਾਣੀ ਪੀ ਕੇ ਫਿਰ ਗੱਲ ਕਰ ਲਿਓ।
ਪਤਾ ਕੀ ਹੈ ਦੀਦੀ, ਵੇਖੋ ਘਰ 'ਚ ਕੋਈ ਮੇਰੀ ਪੇਸ਼ ਹੀ ਨਹੀਂ ਚੱਲਣ ਦਿੰਦਾ, ਕੋਈ ਗੱਲ ਹੀ ਨਹੀਂ ਸੁਣਦਾ ਮੇਰੀ।
ਹੂੰ
ਜੇ ਮੈਂ ਕਿਤੇ ਨਾਂ ਵੀ ਲੈਣੀ ਆ ਨਾ ਜਾਣ ਦਾ, ਤੇ ਦੀਦੀ ਨਾ ਸਭ ਤੋਂ ਪਹਿਲਾਂ ਅੱਗੇ ਹੋ ਜਾਂਦੇ ਆ। ਹਜੇ ਮੈਂ ਅੰਦਰ ਜਾਨੀ ਆ ਤਿਆਰ ਹੋਣ ਵਾਸਤੇ, ਦੀਦੀ ਪਹਿਲੋਂ ਤਿਆਰ ਹੋ ਕੇ ਆ ਜਾਂਦੇ ਆ।
ਹਾਂ।
ਮੈਂ ਕਰ ਦਿੰਨੀ ਆ, ਮੈਂ ਆਹ ਲਿਆ ਦਿੰਨੀ ਆ, ਮੈਂ ਉਹ ਲਿਆ ਦਿੰਨੀ ਆ, ਤੂੰ ਆਹ ਕੰਮ ਕਰ ਲਈ, ਤੂੰ ਆਹ ਕਰ ਲਈ।
ਹੂੰ
ਸੱਚ ਜਾਣਿਓ, ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਤੁਹਾਡੇ ਘਰ ਆਵਾਂ, ਕੋਈ ਦਿਨ ਤਿਉਹਾਰ ਦੇਵਾਂ। ਦੀਦੀ, ਡੇਢ ਸਾਲ ਹੋ ਗਿਆ ਮੇਰੇ ਵਿਆਹ ਨੂੰ। ਮੈਂ ਸੋਚਿਆ ਸੀ ਕਿ ਚਲੋ ਮੈਂ ਪਹਿਲੀ ਵਾਰੀ ਆਪਣੇ ਨਨਾਣ ਘਰ ਜਾਣਾ, ਦੀਵਾਲੀ ਦਾ ਤਿਉਹਾਰ ਦੇ ਆਉਂਗੀ, ਕੋਈ ਲੋਹੜੀ ਦਾ ਤਿਉਹਾਰ ਦੇ ਆਉਂਗੀ, ਪਰ ਨਾ ਅੱਗੇ ਅੱਗੇ ਦੀਦੀ ਪ੍ਰਧਾਨ ਹੋ ਜਾਂਦੇ ਆ। ਦੀਦੀ ਨਾ ਆਪ ਪਹਿਲੋਂ ਅੱਗੇ ਹੋ ਕੇ ਕਹਿੰਦੇ ਮੈਂ ਜਾਣਾ, ਮੈਂ ਦੇ ਕੇ ਆਣਾ। ਕੀ ਗੱਲ, ਮੇਰਾ ਕੋਈ ਨਹੀਂ ਹੈਗਾ ਵਾ ਹੱਕ ਇੱਥੇ? ਮੈਂ ਇਸ ਘਰ ਦੀ ਨੂੰਹ ਨਹੀਂ ਹੈਗੀ?
ਨਹੀਂ ਨਹੀਂ ਭਾਬੀ, ਇਹ ਕਿਹਨੇ ਕਿਹਾ ਤੁਹਾਡਾ ਹੱਕ ਨਹੀਂ ਹੈਗਾ? ਮੇਰੇ ਨਾ ਵੱਡੇ ਭਰਾ ਨਾਲ ਨਾ ਜ਼ਿਆਦਾ ਨਿੱਕੇ ਭਰਾ ਨਾਲ ਬਣਦੀ ਰਹੀ ਆ। ਤੁਹਾਨੂੰ ਪਤਾ ਤੁਹਾਡੇ ਵਿਆਹ ਦਾ ਮੈਨੂੰ ਕਿੰਨਾ ਚਾਅ ਸੀ। ਮੈਂ ਤੇ ਆਪ ਖੁਦ ਭਾਬੀ ਨੂੰ ਬੜੀ ਵਾਰੀ ਕਿਹਾ ਸੀ ਵੱਡੀ ਨੂੰ ਕਿ ਨਿੱਕੀ ਭਾਬੀ ਨੂੰ ਵੀ ਲਾਇਆ ਕਰੋ। ਉਹਨਾਂ ਨੇ ਤੇ ਇਹੋ ਜਵਾਬ ਸੁਣਨ ਲਈ ਆਉਂਦਾ ਕਿ ਨਹੀਂ ਸਿਮਰਤ, ਉਹਦਾ ਮਨ ਨਹੀਂ ਹੁੰਦਾ ਆਉਣ ਜਾਣ ਦਾ।
ਦੀਦੀ, ਕਈ ਵਾਰੀ ਨਾ ਮੈਨੂੰ ਇੰਨਾ ਗੁੱਸਾ ਚੜ੍ਹਦਾ ਹੈ ਨਾ ਕਿ ਮੂੰਹ ਤੋੜ ਦੇਵਾਂ ਇਹਨਾਂ ਦਾ, ਜਦੋਂ ਮੈਨੂੰ ਜਵਾਬ ਦੇ ਦਿੰਦੇ ਨਾ ਅੱਗੋਂ ਕਿ ਕਿੱਟੀ ਆਹ ਕੰਮ ਨਹੀਂ ਤੂੰ ਕਰਨਾ, ਮੈਂ ਜਾਣਾ, ਮੈਂ ਕਰਨਾ।
ਹਾਂ। ਹੂੰ
ਪਰ ਕੀ ਕਰਾਂ ਦੀਦੀ, ਮੈਂ ਨਾ ਸੱਚੀ ਬੜੀ ਮਜਬੂਰ ਆ, ਮੈਂ ਕੁਝ ਬੋਲ ਨਹੀਂ ਸਕਦੀ।
ਹੂੰ
ਅੱਜ ਮੈਂ ਆਪਣੇ ਦਿਲ ਦੀ ਸਾਰਾ ਗੁਬਾਰ ਜੋ ਸੀ ਨਾ ਮੈਂ ਕੱਢਤਾ ਤੁਹਾਡੇ ਅੱਗੇ। ਤੇ ਦੀਦੀ ਪਲੀਜ਼ ਕਿਸੇ ਨਾਲ ਗੱਲ ਨਾ ਕਰਿਓ, ਤੁਹਾਨੂੰ ਪਤਾ ਬੜੀ ਟੈਨਸ਼ਨ ਸੀ ਮੈਨੂੰ, ਤੇ ਅੱਜ ਮੈਂ ਸਾਰਾ ਗੁਬਾਰ ਕੱਢ ਕੇ ਰੱਖਤਾ ਹੈ।
ਨਹੀਂ ਨਹੀਂ।
ਘਰ 'ਚ ਨਾ ਕਿਸੇ ਨਾਲ ਗੱਲ ਨਾ ਕਰ ਦਿਓ।
ਲਓ ਭਾਬੀ।
ਹੇ, ਰਿਕਸ਼ੇ ਵਾਲਾ ਵੀ ਗਾਂਹ ਤੱਕ ਨਹੀਂ ਆਂਦਾ।
ਤੂੰ ਇੰਨਾ ਤੇ ਭਾਰ ਚੁੱਕ ਲਈ ਸਾਰੇ ਟੱਬਰ ਦੇ ਵਿੱਚ, ਉਹ ਆਪਣੀ ਨਨਾਣ ਲਈ ਵੀ, ਅੱਗੋਂ ਮੇਰੀ ਨਨਾਣ ਲਈ ਵੀ, ਉਹਦੇ ਵੀ ਲੈ ਆਈ ਦੋ, ਮੇਰੇ ਵੀ, ਆਪਣੇ ਵੀ। ਦੱਸ ਤੂੰ ਕਿੰਨਾ ਫਿਕਰ ਕਰਦੀ ਸਾਰਿਆਂ ਦਾ।
ਮੇਰੀ ਗੱਲ ਸੁਣੋ ਮੰਮੀ, ਜੇ ਘਰ 'ਚ ਸਾਡੇ ਇੱਕ ਨਨਾਣ ਹੈਗੀ ਹੈ ਤੇ ਡੈਡੀ ਦੀ ਭੈਣ ਕੌਣ ਹੈ? ਘਰ ਦੀ ਧੀ, ਉਹ ਵੀ ਨਨਾਣ ਤੁਹਾਡੀ।
ਹਾਂ,
ਜੇ ਆਪਣੀ ਦਾ ਸੋਚਾਂਗੀ ਤਾਂ ਉਹਨਾਂ ਦਾ ਨਹੀਂ ਸੋਚਾਂਗੀ?
ਇਹ ਵੀ ਕੋਈ ਕੋਈ ਸੋਚਦਾ ਵਾ, ਕਿਸੇ ਨੂੰ ਅਕਲ ਹੋਵੇ ਤੇ ਅਕਲ
ਫਿਰ ਕੀ ਹੋਇਆ? ਕੋਈ ਗੱਲ ਨਹੀਂ। ਬਸ ਮੰਮੀ, ਹੁਣ ਜਿੰਨਾ ਜਾਣਾ ਆਉਣਾ ਸੀ ਮੈਂ ਜਾ ਲਿਆ। ਹੁਣ ਤਾਂ ਮੈਂ ਕਿੱਟੀ ਨੂੰ ਕਹਿ ਦੇਣਾ, ਅੱਗੋਂ ਤੋਂ ਉਹ ਤੁਹਾਡੇ ਨਾਲ ਜਾਇਆ ਆਇਆ ਕਰੇਗੀ।
ਚੱਲ ਘਰ ਤੇ ਆ ਤੂੰ।
ਬਸ ਚੱਲੀਏ, ਰੋਟੀ ਵਿਚਾਰੀ ਨੇ ਬਣਾ ਲਈ ਹੋਣੀ ਹੈ, ਰਾਤ ਦੀ ਰੋਟੀ ਮੈਂ ਕਰ ਲਾਂਗੀ।
ਚੱਲ ਕੋਈ ਗੱਲ ਨਹੀਂ।
ਨਹੀਂ ਨਹੀਂ ਭਾਬੀ, ਮੈਨੂੰ ਕੀ ਲੋੜ ਪਈ ਕਿਸੇ ਨਾਲ ਗੱਲ ਕਰਨ ਦੀ। ਤੁਹਾਡੇ ਦਿਲ 'ਚ ਜੋ ਵੀ ਕੁਝ ਹੁੰਦਾ ਨਾ, ਕੋਈ ਵੀ ਤੁਹਾਡੇ ਦਿਲ 'ਚ ਕੋਈ ਗੱਲ ਹੋਵੇ ਨਾ, ਮੈਂ ਨਾ ਸਾਰੀ ਦਿਹਾੜੀ ਵਿਹਲੀ ਬੈਠੀ ਹੁੰਦੀ, ਜਦੋਂ ਮਰਜ਼ੀ ਮੈਨੂੰ ਫੋਨ ਲਾਓ ਤੇ ਜਦੋਂ ਮਰਜ਼ੀ ਮੈਨੂੰ ਘਰੇ ਸੱਦੋ, ਮੈਂ ਉਸੇ ਵੇਲੇ ਭੱਜ ਕੇ ਤੁਹਾਡੇ ਕੋਲ। ਤੁਸੀਂ ਦਿਨ ਯਾਦ ਕੀਤਾ ਮੈਂ ਦਿਨ ਹਾਜ਼ਰ, ਤੁਸੀਂ ਰਾਤ ਯਾਦ ਕਰੋ ਮੈਂ ਤੁਹਾਡੇ ਕੋਲ ਰਾਤ ਹਾਜ਼ਰ, ਠੀਕ ਹੈ?
ਨਹੀਂ, ਅੱਜ ਬੂਹਾ ਵੀ ਖੁੱਲਾ ਛੱਡਿਆ ਕਮਲੀ ਜੀ ਨੇ।
ਚਲੋ ਤੁਸੀਂ ਏਦਾਂ ਕਰੋ ਜਾਓ।
ਸਿਮਰਤ,
ਭਾਬੀ।
ਕੀ ਹਾਲ ਹੈ ਤੇਰਾ?
ਵਧੀਆ, ਤੁਸੀਂ ਦੱਸੋ ਠੀਕ ਜੇ?
ਹਾਂ, ਮੈਂ ਠੀਕ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਤੂੰ ਕਦੋਂ ਆਈ ਹੈ?
ਠੀਕ ਜੇ? ਬਸ ਤੁਹਾਡੇ ਗਾੜੀ ਗਾੜੀ ਆ ਗਈ।
ਹੋਰ ਠੀਕ ਆ?
ਵਾਹ, ਬੜੀਆਂ ਸ਼ਾਪਿੰਗਾਂ ਕਰਕੇ ਆਏ ਜੇ, ਉਹ ਵੀ ਕੱਲੇ ਕੱਲੇ।
ਦੱਸ, ਤੈਨੂੰ ਪਤਾ ਤੇ ਹੈਗਾ ਵੈ ਸੀਜ਼ਨ ਬਦਲ ਗਿਆ ਤੇ ਹੁਣ ਖਰੀਦਾਦਾਰੀ ਤੇ ਚੱਲਣੀ ਚੱਲਣੀ ਹੈ।
ਹੂੰ
ਨਾਲ ਤੂੰ ਕਦੋਂ ਦੀ ਆਈ ਆ?
ਮੈਂ ਵੀ ਬਸ ਥੋੜਾ ਚਿਰ ਹੋਇਆ ਤੁਹਾਡੇ ਗਾੜੀ ਗਾੜੀ ਆਈ ਆ। ਆਪਣੇ ਨਹੀਂ ਲੈ ਕੇ ਆਏ ਜੇ ਕਿ ਘਰ ਦੇ ਹਰ ਕਿਸੇ ਜੀ ਦੀ
ਅੱਛਾ,
ਨਹੀਂ, ਹਰ ਕਿਸੇ ਲਈ।
ਲੈ ਕੇ ਆਏ ਜੇ?
ਤੈਨੂੰ ਨਹੀਂ ਪਤਾ ਕਿ ਜਦੋਂ ਤੇਰੀ ਵੱਡੀ ਭਾਬੀ ਜਾਂਦੀ ਹੈ, ਸਾਰਿਆਂ ਲਈ ਲੈ ਕੇ ਆਉਂਦੀ ਹੈ, ਹੈਨਾ?
ਸਾਰਿਆਂ ਨੂੰ।
ਹਾਂ, ਉਹ ਤੇ ਗੱਲ ਹੈ, ਆਪਣੀ ਜ਼ਿੰਮੇਵਾਰੀ ਭਾਬੀ ਪੂਰੀ ਨਿਭਾਉਂਦੇ ਆ।
ਹੈਗੀ ਹੈ ਨਾ?
ਹਾਂ
ਸਾਰੇ ਘਰਦਿਆਂ ਦੀ ਬਿਨਾਂ ਪੁੱਛੇ ਚੀਜ਼ ਆਉਂਦੀ ਆ, ਕੋਈ ਨੂੰ ਲੋੜ ਹੋਵੇ ਭਾਵੇਂ ਨਾ ਹੋਵੇ।
ਹਾਂ, ਤੇ ਤੈਨੂੰ ਵੇਲਾ ਪੁੱਛਿਆ ਥੋੜੀ ਹੈ, ਤੇਰੇ ਵੀ ਲੈ ਕੇ ਆਈ, ਤੇਰੀ ਭੂਆ ਦੇ ਵੀ ਲੈ ਕੇ ਆਈ ਓ।
ਅੱਛਾ,
ਹਾਂ।
ਹਾਂ, ਮੇਰੀ ਗੱਲ ਸੁਣ, ਚਾਹ ਪਾਣੀ ਕੁਝ ਪੀਤਾ ਹੈ?
ਅਜੇ ਤੇ ਮੈਂ ਥੋੜਾ ਚਿਰ ਹੋਇਆ ਆ ਕੇ ਬੈਠੀ ਆ ਤੇ ਭਾਬੀ ਨੇ ਪਾਣੀ ਪੂਰੀ ਪਿਆ ਵਾ।
ਕਿੱਟੀ, ਕੀ ਗੱਲ ਹੋ ਗਈ? ਤੇਰਾ ਚਿਹਰਾ ਕਿਉਂ ਉਤਰ ਗਿਆ ਇੱਕਦਮ?
ਓਹੋ
ਨਹੀਂ ਨਹੀਂ ਦੀਦੀ,
ਭਾਬੀ ਨਾ ਮੇਰੇ ਨਾਲ ਦੇ ਹੀ ਗੱਲਾਂ ਕਰਨ, ਮੈਂ ਤੇਰੇ ਪੇਕਿਆਂ ਬਾਰੇ ਪੁੱਛਣ ਦਿਆ ਪਈ, ਇੰਨੀ ਸਹੇਲੀ ਸਹੇਲੀ ਅਸੀਂ ਦਿਲ ਗੱਲਾਂ ਕਰਨ ਦਿਆ ਪਈਆਂ, ਪੁਰਾਣੀਆਂ ਗੱਲਾਂ ਯਾਦਾਂ ਕਰਕੇ ਉਹਨਾਂ ਨੇ ਮਨ ਭਰ ਆਇਆ ਕਿ ਮੈਂ ਆਪਣੇ ਪੇਕੇ ਆਹ ਕਰਦੀ ਹੁੰਦੀ, ਆਹ ਗੱਲ ਹੁੰਦੀ ਸੀ, ਇਸ ਕਰਕੇ।
ਅੱਛਾ, ਚਾਕੂ ਕਿਉਂ ਛੱਡਤਾ ਸੀ ਹੱਥੋਂ? ਵੇਖ ਕੇ ਡਰ ਗਈ ਸੀ ਹੈਂ?
ਦੀਦੀ ਉਹ ਦਰਵਾਜ਼ਾ ਖੁੱਲ੍ਹਾ ਸੀ ਨਾ, ਮੈਨੂੰ ਲੱਗਾ ਪਤਾ ਨਹੀਂ ਕੌਣ ਆ ਗਿਆ।
ਚੱਲ ਕੋਈ ਨੀ ਪੁੱਤ, ਕੋਈ ਗੱਲ ਨੀ।
ਐਸੇ ਗੱਲੋਂ ਐਸੇ ਗੱਲੋਂ ਹਜੇ ਇਹਨੂੰ ਨਾ ਮੈਂ ਘਰ ਹੀ ਰੱਖਦੀ ਆ। ਹਜੇ ਨਾ ਇਹਨੂੰ ਜ਼ਿਆਦਾ ਸਮਝ ਨਹੀਂ, ਕੋਈ ਚੀਜ਼ਾਂ ਦਾ ਪਤਾ ਨਹੀਂ, ਧਿਆਨ ਤਾਂ ਰੱਖਦੀ ਨਹੀਂ। ਵੇਲਾ ਘਰ ਬੂਹੇ ਵੀ ਖੁੱਲੇ ਛੱਡੇ, ਅਹੀਂ ਆਏ ਤੇ ਡਰ ਗਈ ਹੈ। ਇਹ ਬਾਜ਼ਾਰ ਕੀ ਜਾਏਗੀ ਤੇ ਕੀ ਜ਼ਿੰਮੇਵਾਰੀਆਂ ਚੁੱਕੇਗੀ?
ਨਹੀਂ ਨਹੀਂ, ਬੂਹਿਆਂ ਵੱਲੋਂ ਤੇ ਮੈਂ ਕੁਛ ਕਹਿ ਨਹੀਂ ਸਕਦੀ, ਬੂਹਾ ਮੇਰੇ ਆਉਣ ਤੋਂ ਪਹਿਲਾਂ ਬੰਦ ਸੀ, ਬੂਹਾ ਮੈਂ ਆਪ ਹੀ ਆ ਕੇ ਖੋਲਿਆ। ਇਸ ਗੱਲੋਂ ਨਹੀਂ ਭਾਬੀ ਨੂੰ ਕੁਛ ਕਹਿ ਸਕਦੀ।
ਅੱਛਾ ਚੱਲ ਬਹਿ ਜਾਓ, ਵੇਖੋ ਤਾਂ ਸਹੀ ਕਿੱਡੇ ਸੋਹਣੇ ਸੂਟ ਲਿਆਈ ਮੈਂ।
ਆਹੋ।
ਕਿੱਟੀ, ਐ ਵੇਖ ਬਹੂ, ਤੇਰੇ ਵਿਆਹ ਨੂੰ ਇਹ ਥੋੜਾ ਟਾਈਮ ਹੋਇਆ ਨਾ, ਵੇਖਿਆ ਸੂਟ ਕਿੱਡੇ ਸੋਹਣੇ ਲਿਆਈ ਆ।
ਪਰ ਭਾਬੀ ਇਹ ਕਲਰ ਤੁਹਾਡੇ ਕੋਲ ਹੈਗਾ ਨਹੀਂ ਪਹਿਲਾਂ ਹੀ? ਤੁਸੀਂ ਦੱਸ ਤੇ ਦਿੰਦੇ ਜਾਣ ਤੋਂ ਪਹਿਲਾਂ ਇਹਨਾਂ ਨੂੰ।
ਨਾ ਨਾ, ਨਹੀਂ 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 ਨਹੀਂ, ਮੈਨੂੰ ਪਤਾ ਹੈ ਇਹਦੇ ਕੋਲ ਕੀ ਹੈਗਾ ਤੇ ਕੀ ਨਹੀਂ ਹੈਗਾ।
ਹਾਂ,
ਉਹ ਤੇ ਸਿੰਥੈਟਿਕ ਹੈਗੇ ਨੇ, ਗਰਮ ਚ ਤਾਂ ਹੈਗੇ ਨਹੀਂ।
ਹੁਣ ਠੰਡ ਆ।
ਕਿੱਟੀ ਨੂੰ ਲਾਲ ਰੰਗ ਬੜਾ ਹੀ ਖਿਲਦਾ ਹੈ, ਐਦਾਂ ਲੱਗਦਾ ਜਿਵੇਂ ਅੱਜ ਹੀ ਵਿਆਹ ਕੇ ਆਈ ਹੋਵੇ।
ਚੱਲ ਇਹਦਾ ਵਿਖਾ ਇਹਨੂੰ।
ਤੇ ਇਹ ਤੇਰਾ ਸਭ ਤੋਂ ਫੇਵਰੇਟ ਰੰਗ, ਪਤਾ ਹੈ ਨਾ, ਇਹੀ ਰੰਗ ਪਾਉਂਦੀ ਹੈ ਤੂੰ।
ਹੂੰ
ਮੈਂ ਕਿਹਾ ਰਹਿਣ ਤੇ ਤੂੰ ਆਣਾ ਹੀ ਸੀ।
ਹਾਂ।
ਤੇ ਇਹ ਭੂਆ ਜੀ ਉਹਨਾਂ ਦਾ, ਮੰਮੀ ਦਾ ਤੇ ਮੈਂ ਆਪਣਾ ਨਾ ਇੱਕੋ ਹੀ ਲਿੱਤਾ ਵੈ। ਮੈਂ ਕਿਹਾ ਚੱਲ ਕੋਈ ਨਹੀਂ, ਮੇਰੇ ਕੋਲ ਤੇ ਵੈਸੇ ਬਥੇਰੇ ਪਏ ਹੋਏ ਨੇ। ਕਿੱਟੀ ਨਵੀਂ ਵਿਆਹੀ ਹੈ ਨਾ, ਹੁਣ ਸੀਜ਼ਨ ਦੇ ਹਿਸਾਬ ਨਾਲ ਆਏ ਦਿਨ ਥੋੜੇ ਦਿਨਾਂ ਬਾਅਦ ਨਵਾਂ ਨਵਾਂ ਡਿਜ਼ਾਈਨ ਆਣਾ, ਮੈਂ ਜਾ ਕੇ ਫੇਰ ਲੈ ਆਵਾਂਗੀ। ਦੋ ਦੋ ਕਰਕੇ ਸਿਪ ਜਾਣਗੇ, ਨਾਲੇ ਦੀ ਪਸੰਦ ਵੀ ਹੋਈ ਜਾਏਗੀ। ਠੀਕ ਹੈ ਨਾ ਮੰਮੀ?
ਤੁਸੀਂ ਏਦਾਂ ਕਰਿਓ ਹਾਂ, ਕਿਸੇ ਦਿਨ ਭਾਬੀ ਨੂੰ ਵੀ ਨਾਲ ਲੈ ਜਾਓ, ਉਹ ਆਪਣੀ ਪਸੰਦ ਦਾ ਵੀ ਕੁਝ ਵੇਖ ਆਇਆ ਕਰਨ ਬਾਹਰੋਂ।
ਦੱਸ ਕਮਲੀਏ, ਪੰਜ ਸਾਲ ਹੋ ਗਏ ਨੇ, ਮੇਰੀ ਪਸੰਦ ਕਿਸੇ ਨੇ ਮਨਾ ਕੀਤੀ ਹੈ ਕਿ ਚੰਗੀ ਹੈ ਕਿ ਮਾੜੀ ਹੈ? ਕਿਸੇ ਗੱਲੋਂ ਵਧੀਆ ਹੀ ਹੈ। ਆਪਣੀ ਪਸੰਦ ਦੀ ਚੀਜ਼ ਜਦੋਂ ਮੈਂ ਲਿਆਨੀ ਹੈ ਨਾ, ਖਿਲਾਰ ਕੇ ਪੁੱਛਦੇ ਨੇ ਕਿ ਸੂਟ ਕਿੱਥੋਂ ਖਰੀਦਿਆ ਤੇ ਕਿੰਨੇ ਪਸੰਦ ਕੀਤਾ ਹੈ। ਪਤਾ ਦੇ ਤੈਨੂੰ ਸਾਰਾ ਕੁਝ। ਕੋਈ ਨਹੀਂ, ਚੱਲ ਜਾਏਗੀ, ਹਜੇ ਉਹਨੂੰ ਸਮਝ ਨਹੀਂ ਹੀ। ਮੈਂ ਨਾ ਕੱਪੜੇ ਅੰਦਰ ਸਾਂਭ ਦਵਾਂ, ਠੀਕ ਹੈ?
ਚੱਲ ਮੈਂ ਰੱਖ ਦਿੰਨੀ ਆ, ਨਾਲ ਮੈਂ ਨਾ ਬੂ- ਬੂਟ ਬੱਟ ਲਾਵਾਂ, ਮੇਰੇ ਪੈਰ ਘੁੱਟੇ ਲੱਗੀ ਹੋਈ।
ਹਾਂ ਹਾਂ ਮੰਮੀ, ਤੁਸੀਂ ਉੱਠੋ ਪਹਿਲਾਂ, ਚਲੋ ਤੁਸੀਂ ਆਪਣੇ ਬੂਟ ਚੇਂਜ ਕਰ ਲਓ ਤੇ ਘੜੀ ਕਰਨਾ ਲੱਕ ਸਿੱਧਾ ਕਰ ਲਓ।
ਚੱਲ। ਹਾਂ।
ਤੇ ਕਿੱਟੀ ਕੁੜੀ ਆਈ ਹੋਈ ਫਿਰ ਕਦੋਂ ਦੀ, ਅਸੀਂ ਵੀ ਥੱਕੇ ਆਏ। ਤੂੰ ਚਾਹ ਚੂ ਬਣਾ ਲਾ ਉਨੀ ਦੇਰ ਹੈ ਤੇ ਮੈਂ
ਚਾਹ
ਹਾਂ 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 ਭਾਬੀ, ਜਾਓ ਤੁਸੀਂ ਚਾਹ ਚੁ ਬਣਾਓ, ਮੈਂ ਉਨੀ ਮਾੜਾ ਜਿਹਾ ਵੱਡੀ ਭਾਬੀ ਕੋ ਹੋ ਕੇ।
ਆਨੀ ਆ, ਠੀਕ ਹੈ? ਚਲ ਆ ਜਾ ਫਿਰ, ਚਲ ਆ ਜਾ।
ਚਲੋ।
ਫੇਰ ਵੇਖ ਲਾ, ਹਜੇ ਅੰਦਰ ਵੜੇ ਆ, ਚਾਹ ਬਣਾ ਲਾ। ਬੰਦਾ ਪੁੱਛੇ ਕਿ ਮੈਂ ਇਹੀ ਕੰਮਾਂ ਨੂੰ ਰਹਿ ਗਈ। ਮੈਂ ਕਿਹਾ ਵੀ ਸੀ ਕਿ ਮੈਂ ਦੋ ਤਿੰਨ ਸੂਟ ਲੈਣੇ ਆ, ਹਮ, ਇੱਕ ਸੂਟ ਲਿਆ ਕੇ ਤੇ ਮੈਨੂੰ ਦੇ ਦਿੱਤਾ ਹੈ। ਤੇ ਉਹ ਵੀ ਆਪਣੇ ਕੋਲ ਸਾਂਭਣ ਚਲ ਗਏ ਕਿ ਮੈਂ ਹੀ ਸਿਪਨਾ ਦੇ ਕੇ ਆਉਂਗੀ, ਜਿਸ ਤਰ੍ਹਾਂ ਮੈਂ ਇਸ ਘਰ ਦੀ ਨੂੰਹ ਨਹੀਂ, ਕੰਮ ਵਾਲੀ ਹੋਵਾਂ। ਬਸ ਡਰ ਲੱਗੀ ਜਾਣ ਡਿਆ ਕਿਤੇ ਸਿਮਰਤ ਦੀਦੀ ਨਾ ਭਾਬੀ ਨਾਲ ਕੋਈ ਗੱਲ ਨਾ ਕਰ ਦੇਣ। ਮੇਰੀ ਤੇ ਮਾਂ ਨੇ ਵੀ ਮੇਰੀ ਗੁੱਤ ਪੁੱਟ ਦੇਣੀ ਆ ਕਿ ਤੂੰ ਕਿਉਂ ਕਿਸੇ ਅੱਗੇ ਆਪਣਾ ਢਿੱਡ ਖੋਲਿਆ, ਘਰ 'ਚ ਕਿਤੇ ਕਲੇਸ਼ ਨਾ ਪੈ ਜੇ ਕਿਸੇ ਗੱਲ ਦਾ। ਮੈਂ ਕੀ ਕਰੂੰਗੀ? ਮੇਰਾ ਨਾ ਦਿਲ ਡਰਨ ਡਿਆ। ਚੱਲ ਚਾਹ ਬਣਾਵਾਂ, ਫਿਰ ਵੇਹਨੀ ਅੰਦਰ ਜਾ ਕੇ ਕਿ ਕਿਤੇ ਦੀਦੀ ਕੋਈ ਗਲਤ ਨਹੀਂ ਕਰਨ ਡੇ।
ਬਹਿ।
ਭਾਬੀ ਬਹਿ ਜਾਓ ਤੁਸੀਂ, ਬਾਅਦ ਵਿੱਚ ਕੱਪੜੇ ਸਾਂਭ ਲਿਓ।
ਕੱਪੜੇ ਮੈਂ ਸਾਂਭਾਂ।
ਬਹਿ ਕੇ ਮੇਰੇ ਨਾਲ ਵੀ ਦੋ ਚਾਰ ਘੜੀ ਗੱਲਾਂ ਕਰ ਲਿਆ ਕਰੋ।
ਚੱਲ ਦੱਸ ਕੀ ਗੱਲ ਕਰਾਂ, ਹੋਰ ਸੁਣਾ?
ਬਸ ਵਧੀਆ।
ਘਰ ਸਾਰੇ ਠੀਕ ਹੈ ਨਾ?
ਬਹੁਤ ਵਧੀਆ, ਠੀਕ ਠਾਕ।
ਮੈਨੂੰ ਆਹ ਦੱਸ ਦੇ, ਐਰਕੀ ਲੋਹੜੀ ਤੇ ਹੋਰ ਕੀ ਲੈਣਾ ਤੂੰ? ਡਿਨਰ ਸੈੱਟ ਤੂੰ ਜਿਹੜਾ ਮੰਗਿਆ ਸੀ ਉਹ ਵੀ ਲੈ ਆਈ ਆ, ਰਜਾਈ ਵੀ ਲੈ ਆਈ ਆ। ਹੋਰ ਦੱਸ ਦੇ, ਕੋਈ ਚੰਗੀ ਚੀਜ਼ ਚਾਹੀਦੀ ਤੇ ਤੇਰੇ ਵੀਰੇ ਨੂੰ ਕਹਿ ਕੇ ਨਾ ਉਹ ਵੀ ਮੰਗਾ ਦਾਂਗੀ।
ਭਾਬੀ, ਤੁਹਾਡੀ ਕਈ ਚੀਜ਼ ਮੈਂ ਕਦੀ ਮੋੜੀ? ਤੁਸੀਂ ਜਿਹੜੀ ਚੀਜ਼ ਲਿਆਉਂਦੇ ਜੀ ਨਾ, ਉਹ ਤਾਂ ਮੈਨੂੰ ਵੈਸੇ ਬੜੀ ਪਸੰਦ ਆ ਜਾਂਦੀ। ਹੁਣ ਸੂਟ ਵੇਖ ਲਓ ਹਾਂ, ਤੁਸੀਂ ਕਿੰਨਾ ਵਧੀਆ ਲਿਆ ਕੀਤਾ।
ਵੇਖ।
ਤੁਹਾਨੂੰ ਪਤਾ ਸੀ ਕਿ ਸਿਮਰਤ ਨੂੰ ਇਹ ਕਲਰ ਪਸੰਦ ਆ, ਤੁਸੀਂ ਲਿਆ ਦਿੱਤਾ, ਠੀਕ ਆ। ਤੇ ਜਿਹੜੀ ਚੀਜ਼ ਤੁਸੀਂ ਲਿਆ ਕੇ ਦੋਗੇ ਮੈਨੂੰ ਉਹ ਪਸੰਦ ਆ।
ਵੇਖ, ਸਿੱਧੀ ਜੀ ਗੱਲ ਹੈ, ਸਾਨੂੰ ਹੀ ਪਤਾ ਹੋਣਾ ਹੈ ਸਾਡੀ ਧੀ ਕੋ ਕਿਹੜੀ ਚੀਜ਼ ਹੈਗੀ ਤੇ ਕਿਹੜੀ ਨਹੀਂ ਹੈਗੀ, ਉਹਨੇ ਕਿੰਨਾ ਕੁ ਬਣਾ ਲਿਆ ਅੰਦਰ ਤੇ ਕਿੰਨਾ ਕੁ ਨਹੀਂ।
ਐਸੇ ਕਰਕੇ ਜਿੰਨੀ ਦੇਰ ਅਸੀਂ ਕਰਨ ਜੋਗੇ ਹੈਗੇ, ਮੈਂ ਕਿਹਾ ਕਰ ਦਈਏ। ਸਮੇਂ ਨਾਲ ਅੱਗੋਂ ਪਤਾ ਨਹੀਂ ਨਾ ਹੁੰਦਾ, ਫਿਰ ਬੱਚੇ ਜਦੋਂ ਸਿਆਣੇ ਹੋ ਜਾਣ ਖਰਚੇ ਵੱਧ ਜਾਂਦੇ ਨੇ। ਕੱਲ ਨੂੰ ਮੈਂ ਨਹੀਂ ਕਹਿੰਦੀ ਕਿ ਸਾਡੇ 'ਚ ਕਿਸੇ ਗੱਲੋਂ ਵੀ ਨਾਰਾਜ਼ਗੀ ਪਵੇ।
ਭਾਬੀ, ਵੈ ਇੱਕ ਗੱਲ ਤੇ ਹੈ, ਤੁਸੀਂ ਨਾ ਜਦੋਂ ਦੀ ਇਸ ਘਰ 'ਚ ਆਈ ਨਾ, ਤੁਸੀਂ ਨਾ ਪੂਰੇ ਘਰ ਨੂੰ ਨਾ ਐਂ ਸਜਾ ਕੇ ਰੱਖਿਆ ਹੋਇਆ ਵਾ, ਘਰ ਨੂੰ ਵੀ ਤੇ ਰਿਸ਼ਤਿਆਂ ਨੂੰ ਵੀ। ਹਰ ਚੀਜ਼ ਦਾ ਤੁਹਾਨੂੰ ਧਿਆਨ ਹੁੰਦਾ ਵਾ, ਰਿਸ਼ਤੇ ਨਾਤੇ ਕਿੱਥੇ ਕੀ ਨਿਭਾਉਣਾ, ਕਿੱਥੇ ਕਿਹਨੂੰ ਦੇਣਾ, ਕਿੱਥੇ ਨਹੀਂ ਕਿਹਨੂੰ ਦੇਣਾ, ਸਾਰਾ ਕੁਝ ਤੁਹਾਨੂੰ ਪਤਾ।
ਦੱਸ, ਇਹ ਘਰ ਮੇਰਾ ਹੈ, ਸਜਾਵਾਂਗੀ ਨਹੀਂ, ਰਿਸ਼ਤੇ ਜੋੜ ਕੇ ਨਹੀਂ ਰੱਖਾਂਗੀ? ਦੋ ਮਿੰਟ ਨੀਵੀਂ ਪੈ ਜਾਵਾਂਗੀ ਪਰ ਰਿਸ਼ਤਾ ਨਹੀਂ ਟੁੱਟਣ ਦੇਵਾਂਗੀ।
ਇਹੋ ਤੇ ਗੱਲ ਹੈ ਨਾ ਭਾਬੀ, ਇਹੋ ਚੀਜ਼ ਨਾ ਮੈਂ ਨਿੱਕੀ ਭਾਬੀ ਨੂੰ ਵੀ ਸਮਝਾਉਂਦੀ ਸੀ। ਮੈਂ ਕਿਹਾ ਜਦੋਂ ਦੀ ਇਸ ਘਰ 'ਚ ਭਾਬੀ ਵੱਡੀ ਆਈ ਨਾ, ਉਹਨੇ ਤੇ ਪੂਰੇ ਘਰ ਨੂੰ ਨਾ ਐਂ ਬਣਾ ਕੇ ਰੱਖਿਆ ਪਿਆ, ਪੂਰਾ ਜੋੜ ਕੇ ਰੱਖਿਆ ਪਿਆ। ਪਰ ਨਾ ਚਲੋ ਗੱਲ ਕਹਿਣੀ ਤੇ ਨਹੀਂ ਚਾਹੀਦੀ, ਪਰ ਫਿਰ ਵੀ ਨਾ ਤੁਸੀਂ ਤਾਂ ਚਲੋ ਕਿੰਨੇ ਚਿਰ ਦੇ ਜੇ ਇੱਥੇ ਹਨਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਤਾਂ ਸਾਰਾ ਕੁਝ ਪਤਾ ਇਸ ਘਰ ਦੇ ਹਾਲਾਤ ਜੋ ਵੀ ਜਿੱਦਾਂ ਵੀ ਸਾਰਾ ਕੁਝ ਤੁਸੀਂ ਰੱਖਿਆ, ਤੁਸੀਂ ਢੱਕਿਆ।
ਹਮ।
ਹੁਣ ਤੁਸੀਂ ਨਿੱਕੀ ਦੇ ਹੱਥਾਂ ਦੇ ਦਿੱਤਾ ਘਰ ਦਾ ਕਿ ਚੱਲ ਤੂੰ ਕਰ ਲਿਆ ਕਰ ਹਨਾ, ਪਰ ਨਿੱਕੀ ਨੂੰ ਨਾ ਇਹ ਚੀਜ਼ ਨਾ ਚੰਗੀ ਨਹੀਂ ਲੱਗੀ।
ਹਾਂ। ਵੇਖ ਸਿਮਰਤ, ਖੁੱਲ ਕੇ ਗੱਲ ਕਰ। ਮੈਨੂੰ ਨਾ ਤੇਰੀ ਇਹ ਜਲੇਬੀ ਵਰਗੀ ਗੋਲ ਮੋਲ ਜੀ ਟੇਢੀ ਜਿਹੀ ਗੱਲ ਸਮਝ ਨਹੀਂ ਆਈ। ਮੈਂ ਉਹਦੇ ਨਾਲ ਕੁਛ ਇਹੋ ਜਿਹਾ ਕੀਤਾ ਹੀ ਨਹੀਂ। ਤੈਨੂੰ ਪਤਾ ਹੈ, ਅੱਧੇ ਨਾਲ ਜ਼ਿਆਦਾ ਕੰਮ ਮੈਂ ਕਰਵਾ ਲੈਨੀ ਆ, ਥੋੜਾ ਬਹੁਤ ਉਹਨੂੰ ਮੈਂ ਕਹਿ ਦੇਣੀ। ਬਾਹਰ ਦੀ ਹਜੇ ਤੱਕ ਜ਼ਿੰਮੇਵਾਰੀਆਂ ਮੈਂ ਕਰਨ ਨਹੀਂ ਪੂਰੀਆਂ।
ਬਸ ਬਾਹਰ ਦੀ ਵੇਖੋ ਭਾਬੀ, ਤੁਸੀਂ ਆਪ ਸਿਆਣੇ ਜੇ, ਠੀਕ ਆ, ਪਤਾ ਤਾਂ ਤੁਹਾਨੂੰ ਲੱਗ ਹੀ ਜਾਂਦਾ ਵਾ ਕਿਹੜਾ ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ। ਹੁਣ ਮੈਨੂੰ ਇੰਨੇ ਚਿਰ ਦੀ ਆ, ਠੀਕ ਆ, ਕੁਵਾਰੀ ਹੁੰਦੀ ਮੈਂ ਤੁਹਾਡੇ ਕੋਲ ਹੱਥੀ ਰਹੀ ਆ, ਜਾਂ ਤਾਂ ਹੋਵੇ ਕਿ ਤੁਹਾਨੂੰ ਪਤਾ ਨਾ ਕਿ ਮੇਰਾ ਸੁਭਾਅ ਕਿੱਦਾਂ ਦਾ ਤੇ ਬਾਕੀ ਘਰ ਦੇ ਮੈਂਬਰਾਂ ਦਾ ਕਿੱਦਾਂ ਦਾ, ਮੰਮੀ ਦਾ ਪਤਾ, ਡੈਡੀ ਦਾ ਪਤਾ, ਪਰ ਭਾਬੀ ਨਾ ਜੇ ਨਵੇਂ ਨਵੇਂ ਉਹਨਾਂ ਨੂੰ ਜੇ ਨਾ ਆਪਣੇ ਘਰ ਦਾ ਸਿਸਟਮ ਅਜੇ ਪਤਾ ਨਹੀਂ, ਉਹਨਾਂ ਦੇ ਮਨ 'ਚ ਨਾ ਇਹ ਚੀਜ਼ ਬੜੀ ਘਰ ਕਰਦੀ।
ਹਾਂ। ਹੂੰ
ਉਹਨਾਂ ਨੂੰ ਇਹ ਕਿ ਹਰ ਜਗ੍ਹਾ ਨਾ ਵੱਡੀ ਪ੍ਰਧਾਨ ਹੁੰਦੀ ਆ, ਹਰ ਜਗ੍ਹਾ ਵੱਡੀ ਜਾਂਦੀ, ਹਰ ਜਗ੍ਹਾ ਇਹ ਕਰਦੀ, ਹਰ ਜਗ੍ਹਾ ਉਹ, ਮੈਨੂੰ ਤੇ ਕਿਤੇ ਆਉਣ ਜਾਣ ਹੀ ਨਹੀਂ ਦਿੰਦੇ। ਹੁਣ ਵੀ ਜਦੋਂ ਮੈਂ ਆਈ ਨਾ, ਬਸ ਇਹੋ ਗੱਲ ਮੈਂ ਕਿਹਾ ਭਾਬੀ ਕੀ ਗੱਲ ਹੋਈ ਆ, ਬੜੇ ਦੁਖੀ ਜਿਹੇ ਬੈਠੇ ਜੇ। ਕੀ ਤੈਨੂੰ ਮੈਂ ਦੱਸਾਂ ਸਿਮਰਤ, ਵੱਡੀ ਭਾਬੀ ਵਾਲੇ ਵੇਖ ਲਓ, ਹਰ ਜਗ੍ਹਾ ਵੱਡੀ ਭਾਬੀ ਪ੍ਰਧਾਨ ਰਹਿੰਦੀ ਆ, ਰੱਖਿਆ ਟੱਕਿਆ ਉਹਦੇ ਹੱਥੋਂ। ਮੇਰੇ ਮੰਗ ਮੰਗ ਚੀਜ਼ ਲੈਣੀ ਕਿ ਭਾਬੀ ਆਹ ਪੈਸੇ ਦੇ ਦਿਓ ਤੇ ਮੈਂ ਇੱਥੇ ਖਰਚਣੇ, ਭਾਬੀ ਆਹ ਚੀਜ਼ ਦੇ ਦਿਓ ਤੇ ਇੱਥੇ ਖਰਚਣੇ, ਤੂੰ ਤਾਂ ਕਹਿੰਦੀ ਮੇਰਾ ਘਰ ਵਾਲਾ।
ਬਸ ਕਰ ਸਿਮਰਤ, ਇਹ ਗੱਲ ਤੈਨੂੰ ਕਿੱਟੀ ਨੇ ਕਹੀ ਹੈ?
ਲੈ ਭਾਬੀ, ਇਹ ਗੱਲ ਉਹਨਾਂ ਦੇ ਤੇ ਮਨ 'ਚ ਇੰਨਾ ਕੁ ਜ਼ਿਆਦਾ ਜ਼ਹਿਰ ਹੈ ਨਾ, ਉਹਨਾਂ ਨੇ ਤੇ ਕਿਹਾ ਮੇਰਾ ਵੱਸ ਨਹੀਂ ਚੱਲਦਾ, ਮੇਰੇ ਦੋ ਇਹਨਾਂ ਦੇ ਮਾਰਾ ਤੇ ਇਹਨਾਂ ਨੂੰ ਦੱਸਾਂ ਪਤਾ ਕਿ ਮੈਂ ਵੀ ਇਸ ਘਰ 'ਚ ਹੈਗੀ ਆ।
ਸਿਮਰਤ, ਤੂੰ ਸੱਚ ਕਹਿਣੀ ਹੈ ਨਾ?
ਓਹੋ।
ਮੈਂ ਮੈਂ ਕਿੱਟੀ ਨੂੰ ਲਾਡਾਂ ਦੀ ਤਰ੍ਹਾਂ ਲਾਡ ਲੜਾ ਕੇ ਨਾ ਦਰਾਣੀ ਨਹੀਂ, ਛੋਟੀ ਭੈਣ ਸਹੇਲੀ ਬਣਾ ਕੇ ਰੱਖਿਆ। ਮੈਂ ਕਹਿੰਨੀ ਵਿਚਾਰੀ ਕੀ ਮਿੱਟੀ ਨਾਲ ਮਿੱਟੀ ਬਾਹਰ ਧੱਕੇ ਖਾਏਗੀ, ਕੋਈ ਚੀਜ਼ ਗਲਤ ਆ ਗਈ ਵਾਪਸ ਕਰਨ ਜਾਈ ਹੋ ਜੇ ਨਹੀਂ ਪਤਾ, ਮੈਂ ਕਰ ਲੈਣੀ ਬਾਹਰ ਦੇ ਕੰਮ, ਬਿੱਲ ਤਾਰਨ ਮੈਂ ਚਲ ਜੰਨੀ ਆ, ਘਰ ਦਾ ਕੰਮ ਮੈਂ ਨਾਲ ਕਰਾ ਦਿੰਨੀ ਆ, ਤੇ ਉਹਨੇ ਮੇਰੇ ਬਾਰੇ ਕੋਈ ਮੇਰੀ ਚੰਗਿਆਈ ਕਰਨ ਵੇ ਮੇਰੀ ਬੁਰਾਈ ਕਰਤੀ।
ਤੁਸੀਂ ਛੱਡੋ ਭਾਬੀ ਜੋ ਜੋ ਮੈਂ ਨਹੀਂ ਨਹੀਂ ਭਾਬੀ, ਮੇਰੀ ਗੱਲ ਸੁਣੋ, ਵੇਖੋ ਮੈਂ ਹੁਣ ਅੱਜ ਆਈ ਹਾਂ, ਠੀਕ ਆ, ਹੁਣ ਇੱਥੇ ਮੇਰੇ ਹੁੰਦਿਆਂ ਕਲੇਸ਼ ਪਊਗਾ, ਮੰਮੀ ਮੈਨੂੰ ਬੋਲਣਗੇ, ਤੁਸੀਂ ਵੀ ਕੋਈ ਗੱਲ ਕਰੋਗੇ, ਏਦਾਂ ਨਾ ਬੁਰਾ ਲੱਗਦਾ ਬੰਦਾ।
ਛੱਡਣਾ ਨਹੀਂ ਮੈਂ ਕੁਝ। ਵਾਹ ਤੇਰੇ, ਮੇਰੀ ਗੱਲ ਸੁਣ ਲੈ ਸਿਮਰਤ, ਛੋਟੀ ਐ, ਸ਼ਰਾਰਤੀ ਵੀ ਐ, ਮੈਂ ਜਾਣਦੀ ਆ, ਪਰ ਮੇਰੇ ਨਾਲ ਕਦੀ ਹੁਸ਼ਿਆਰੀ ਨਹੀਂ ਤੂੰ ਕਦੀ ਕੀਤੀ, ਇਹ ਵੀ ਤੈਨੂੰ ਪਤਾ ਹੈ। ਦੂਜੀ ਗੱਲ, ਜੇ ਉਹਨੇ ਬਕਵਾਸ ਕਰ ਹੀ ਦਿੱਤੀ ਹੈ ਨਾ ਮੇਰੇ ਨਾਲ ਜਾਂ ਮੇਰੀ ਪਿੱਠ ਪਿੱਛੇ, ਤੇ ਉਹਦੇ ਨਾਲ ਨਾ ਗੱਲ ਕਰਨੀ ਤਾਂ ਬਣਦੀ ਐ।
ਨਹੀਂ ਭਾਬੀ, ਹੁਣ ਥੋੜੀ।
ਕਿਉਂ ਨਹੀਂ ਬਣਦੀ? ਗੱਲ ਤੇ ਮੈਂ ਕਰਨੀ ਐ। ਉਹਦੀ ਹਿੰਮਤ ਕਿਵੇਂ ਹੋਈ ਕਿ ਮੇਰੀ ਪਿੱਠ ਪਿੱਛੇ ਗੱਲ ਕਰਦੀ? ਉਹ ਮੇਰੇ ਮੂਹਰੇ ਬੋਲੇ ਜੋ ਬੋਲਣਾ, ਤੁਰ ਮੇਰੇ ਨਾਲ। ਉਰੇ ਆਏ ਰਾ, ਛੱਡ ਦੇ ਇਹਨੂੰ ਚਾਹ ਨੂੰ। ਖੇਖਣ ਕਰਦੀ ਫਿਰਦੀ ਐ, ਤੈਨੂੰ ਜਿੰਨਾ ਲਾਡ ਕਰਾਂ ਤੂੰ ਓਨਾ ਹੀ ਸਿਰ ਤੇ ਚੜਦੀ ਐ। ਹੈ
ਭਾਬੀ, ਮੇਰਾ ਹੱਥ ਕਿਉਂ ਫੜਿਆ ਤੁਸੀਂ? ਛੱਡੋ ਪਹਿਲਾਂ।
ਓਹੋ,
ਕੀ ਕਹਿੰਨੀ ਐ? ਮੇਰੇ ਮਗਰੋਂ ਕੀ ਕੁਝ ਚੁਗਲੀਆਂ ਕਰਦੀ ਐ? ਔਰ ਜੋ ਬੋਲਣਾ ਮੇਰੇ ਸਾਹਮਣੇ ਬੋਲ।
ਕੀ ਹੋ ਗਿਆ?
ਹੋਣਾ ਕੀ ਮੰਮੀ, ਰੋਲਾ ਨਹੀਂ ਚੱਕਿਆ।
ਕੀ ਰੌਲਾ ਚੁੱਕ ਲਿਆ ਜੀ ਆਉਂਦੇ?
ਇਸ ਘਰ 'ਚ ਕਦੀ ਰੋਲਾ ਨਹੀਂ ਸੀ ਪੈਣਾ, ਪਰ ਜਦੋਂ ਕਿਸੇ ਦੀ ਪਿੱਠ ਪਿੱਛੇ ਫਾਲਤੂ ਦੀਆਂ ਬੁਰਾਈਆਂ ਕਰੀਏ ਨਾ, ਤੇ ਫਿਰ ਰੋਲੇ ਨਹੀਂ, ਇੱਟਾਂ ਹੀ ਚੱਲਦੀਆਂ, ਇੱਟਾਂ ਹੀ।
ਹਾਂ
ਤੁਹਾਡੇ ਸਾਹਮਣੇ ਮੈਂ ਕੀ ਕਿਹਾ ਸੀ ਬਾਹਰ ਕਿ ਮੈਂ ਕਿੱਟੀ ਨੂੰ ਛੋਟੀਆਂ ਭੈਣਾਂ ਦੀ ਤਰ੍ਹਾਂ ਰੱਖਿਆ, ਇਹਨੂੰ ਹਰ ਕੰਮ ਸਮਝਾਵਾਂਗੀ ਕਿ ਇਹਦੀ ਵੀ ਸੋਭਾ ਬਣੇ, ਤੇ ਇਹ ਇਹ ਮੇਰੇ ਪਿੱਛੇ ਮੇਰੀਆਂ ਬੁਰਾਈਆਂ।
ਹਾਂ,
ਦੱਸ ਸਿਮਰਤ, ਕੀ ਗੱਲ ਕਰਦੀ ਸੀ?
ਮੈਂ ਤੇਰੀ ਭਾਬੀ ਤੁਹਾਡੇ ਘਰ ਦੇ ਮਾਮਲੇ 'ਚ ਬੋਲਾਂ? ਮੈਂ ਚੱਲੀ, ਤੁਸੀਂ ਆਪਣਾ ਆਪ ਨਜਿੱਠ ਲਓ।
ਤੂੰ ਇੱਧਰ ਆ, ਤੂੰ ਆਪਣੀਆਂ ਕਰਤੂਤਾਂ ਤੋਂ ਬਾਜ਼ ਨਹੀਂ ਆਉਂਦੀ।
ਲੈ ਮੰਮੀ ਨੇ ਮੈਨੂੰ ਕਾਹਤੋਂ ਤੇ ਆਪੇ ਜੇ ਬੋਲਣ?
ਤੇ ਤੂੰ ਆਈ ਹੈ ਪਿੱਛੋਂ ਤੇ ਕਦੀ ਏਦਾਂ ਹੋਇਆ ਨਹੀਂ ਕੁਛ ਵੀ, ਤੇਰੇ ਆਇਆ ਹੀ ਹੋਇਆ ਵਾ।
ਤੇ ਮੈਂ ਨਾ ਮੈਂ ਥੋੜੀ ਕਿ ਉਹਨਾਂ ਨੂੰ ਕਲੇਸ਼ ਕਰੋ, ਇਹ ਤੁਹਾਡੇ ਘਰ ਦਾ ਮਸਲਾ, ਤੁਸੀਂ ਆਪ
ਨਾਲ
ਮੇਰਾ ਜੀ ਕਰਦਾ ਇੱਕ ਚਪੇੜ ਮਾਰਾਂ ਤੇਰੇ ਮੂੰਹ ਤੇ।
ਵੇਖੋ। ਮੰਮੀ।
ਜੇ ਆਈ ਆ ਤੇ ਪਿਆਰ ਨਾਲ ਦੋਵਾਂ ਨਾਲ ਬਰਾਬਰ ਨਾਲ ਰਹਿ। ਤੂੰ ਕੁਛ ਕਿਹਾ ਹੀ ਹੋਊਗਾ ਉਹਨੂੰ, ਚ ਭੜਕਾਇਆ ਹੋਊਗਾ।
ਦੱਸੋ ਭਾਬੀ, ਮੈਂ ਤੁਹਾਨੂੰ ਕੁਝ ਕਿਹਾ? ਤੁਹਾਨੂੰ ਮੈਂ ਕੁਝ ਕਿਹਾ ਕਿ ਤੁਸੀਂ ਕੱਲੋ ਜਾ ਕੇ ਜੇ ਕੋਈ ਗੱਲ ਕਰੋ?
ਨਾ
ਤੁਸੀਂ ਹਰ ਗੱਲ।
ਤੂੰ ਨਾ ਆਪਣੀ ਹੱਦ 'ਚ ਰਹੀ, ਵੱਡੀ ਆ ਇਸ ਲਈ ਲਿਹਾਜ਼ ਕਰਨ ਨਹੀਂ ਆ। ਜੇ ਕਿਤੇ ਕੋਈ ਹੋਰ ਹੁੰਦੀ ਨਾ ਮੇਰੇ ਸਾਹਮਣੇ, ਤੈਨੂੰ ਮੈਂ ਦੱਸਦੀ ਮੂੰਹ ਕਿਸੇ ਦਾ ਕਿਵੇਂ ਤੋੜੀਦਾ।
ਚੱਲ ਅੰਜੂ ਛੱਡ।
ਮੈਂ ਮੰਮੀ ਚੱਲੀ ਆਪਣੇ ਘਰ।
ਕਿੱਟੀ ਪੁੱਤ, ਤੂੰ ਮਨ ਨਾ ਭਰ, ਇੱਕ ਮਿੰਟ ਇੱਧਰ ਆ ਤੂੰ ਜਰਾ ਕੁ, ਮੇਰੀ ਗੱਲ ਸੁਣ।
ਮ- ਮੈਨੂੰ ਕਿੱਥੇ ਲੈ ਕੇ ਚੱਲੇ ਜੀ ਹੁਣ ਤੁਸੀਂ?
ਉਹ ਇੱਧਰ ਆ, ਇੱਧਰ ਆ ਜਰਾ ਕੁ ਮੇਰੇ ਵੱਲ।
ਮੰਮੀ, ਤੁਸੀਂ ਮੈਨੂੰ ਕਾਹਦੇ ਤੋਂ ਫੜੇ? ਛੱਡੋ ਇਹਨੂੰ।
ਨਾ ਮੇਰੀ ਗੱਲ ਸੁਣ, ਤੂੰ ਦੋਵਾਂ ਭਰਾਵਾਂ ਨੂੰ ਆਪਸ ਚ ਪਾੜਨ ਆਈ ਹੈ? ਹੈਂ?
ਮੈਂ ਕੀ ਪਾੜਨ ਹੋਣਾ ਹੈ? ਦੱਸ, ਮੈਨੂੰ ਨਹੀਂ ਪਤਾ ਕਿ ਆਹ- ਇਹ ਵੀ ਸਾਡਾ ਆਪਣਾ ਘਰ ਆ?
ਆਪਣਾ ਘ- ਆਪਣਾ ਘਰ ਕੀ ਹੈ ਹੀ, ਤੇਰਾ ਘਰ ਨੀ ਗਾ?
ਮੰਮੀ, ਤੁਸੀਂ ਮੇਰੇ ਨਾਲ ਨਾ ਇਹਦੀ ਚ ਗੱਲ ਕਰੋ, ਤੁਸੀਂ ਜਾ ਕੇ ਤੇ ਉਹਨਾਂ ਚ ਨਿਬੇੜੋ।
ਅੱਛਾ ਨਾ ਤੂੰ ਮੇ- ਮੈਨੂੰ ਪਤਾ ਨਾ ਤੈਨੂੰ ਸਕੂਲ ਜਾਣ ਤੱਕ ਵੀ ਇਹੋ ਹੀ ਲੱਛਣ ਤੇਰੇ ਰਹੇ, ਕਦੀ ਸਕੂਲ ਲੜ ਪਈ, ਉਧਰ ਦੀ ਉਧਰ ਕਰਤੀਆਂ, ਕਦੀ ਕਿਸੇ ਨਾਲ ਕਰਤੀਆਂ, ਤੇ ਹੁਣ ਤੈਨੂੰ ਘਰ 'ਚ ਬਰਦਾਸ਼ਤ ਨਹੀਂ ਹੁੰਦਾ। ਭਰਾ ਰਲ ਕੇ ਕਿਉਂ ਰਹਿਣ ਡਏ? ਇਹਨਾਂ ਨੂੰ ਪਾੜਨ ਆਈ ਹੈ?
ਮੰਮੀ, ਮੈਂ ਕਿਸੇ ਨੂੰ ਕੋਈ ਪਾੜਨ ਨਹੀਂ ਆਈ, ਠੀਕ ਹੈ ਨਾ? ਇਹ ਤੁਹਾਡੇ ਘਰ ਦਾ ਮਸਲਾ, ਤੁਸੀਂ ਆਪ ਵੇਖੋ, ਮੈਨੂੰ ਨਾ ਤੰਗ ਕਰੋ, ਛੱਡੋ ਮੇਰੀ ਬਾਂਹ।
ਹਮ। ਅੱਛਾ, ਤੇਰੇ ਘਰ ਦਾ ਮਸਲਾ ਨਹੀਂਗਾ, ਤੇਰਾ ਘਰ ਨਹੀਂ ਹੈ?
ਮੈਨੂੰ ਨਹੀਂ ਪਤਾ ਪਤਾ ਛੱਡੋ ਮੇਰੀ ਗੱਲ।
ਤੇਰੇ ਇਹੋ ਲੱਛਣ ਹੈ ਨਾ, ਤਾਈਓ ਤੂੰ ਆਪਣੇ ਘਰ ਨਹੀਂ ਰਹਿ ਪਾਈ ਸੱਸ ਸਹੁਰੇ ਨਾਲ, ਤਾਈਓ ਤੇ ਇਕੱਲੀ ਰਹਿਨੀ ਹੈ ਖਸਮ ਨੂੰ ਲੈ ਕੇ। ਤੇ ਮੇਰੀ ਇੱਕ ਗੱਲ ਹੋਰ ਸੁਣ ਲੈ, ਜਦੋਂ ਵੀ ਤੂੰ ਇੱਥੇ ਆਉਣਾ ਵਾ ਨਾ, ਮੇਰੇ ਹੁੰਦੇ ਆਇਆ ਕਰ।
ਮੈਨੂੰ ਨਾ ਮੈਂ ਤਾਂ ਤੁਹਾਡੇ ਘਰ ਆਉਣਾ ਨਹੀਂ ਆ, ਠੀਕ ਹੈ ਨਾ? ਮੈਂ ਚੱਲੀ ਆ।
ਨਾ ਆਉਣਾ ਨਹੀਂ ਤੂੰ ਲੂਤੀਆਂ ਲਾ ਕੇ ਤੇ ਹੁਣ ਤੂੰ ਆਉਣਾ ਨਹੀਂ। ਆਏ ਹਾਏ ਰੱਬਾ, ਉਹ ਵੱਡੀ ਦੇ ਦਿਲ 'ਚ ਤੇ ਕੁਛ ਨਹੀਂ ਵੇ, ਮੈਨੂੰ ਨਾਲ ਖੜ ਕੇ ਸਾਰੇ ਟੱਬਰ ਦੇ ਕੱਪੜੇ ਲਿਆਈ ਏ, ਤੇ ਆ ਕੁੜੀ ਮੇਰੀ ਤੇ ਆਖ ਤੇ ਅੱਗ ਹੀ ਲੱਗ ਗਈ ਏ। ਮੈਂ ਉਹਨੂੰ ਕਿੱਟੀ ਨੂੰ ਸਮਝਾਵਾਂ, ਇਹਦੇ ਮਗਰ ਨਾ ਲੱਗ ਤੂੰ।
ਕਿੱਟੀ ਪੁੱਤ, ਡਰ ਕਿਉਂ ਗਈ ਐ? ਤਬ ਕਿਉਂ ਗਈ ਮੇਰੀ ਧੀ ਹੈ?
ਮੰਮੀ, ਉਹ ਦੀਦੀ।
ਪੁੱਤ ਕੋਈ ਗੱਲ ਨਹੀਂ, ਤੂੰ ਡਰ ਨਾ ਮੇਰੀ ਧੀ, ਮੇਰੀ ਗੱਲ ਸੁਣ ਧਿਆਨ ਨਾਲ। ਵੇ ਪੁੱਤ, ਦੀਦੀ ਜੋ ਸਿਖਾ ਗਈ ਹੈ ਨਾ ਤੈਨੂੰ, ਕਹਿ ਗਈ ਹੈ, ਇਹੋ ਜੀ ਕੋਈ ਗੱਲ ਨਹੀਂ ਪੁੱਤ, ਉਹਦੇ ਦਿਲ 'ਚ ਵੱਡੀ ਦੇ ਕੋਈ ਗੱਲ ਨਹੀਂ। ਉਹ ਤੇ ਰਾਹ 'ਚ ਮੇਰੇ ਨਾਲ ਸਲਾਹਾਂ ਕਰਦੀ ਆਈ ਹੈ। ਹੁਣ ਮੈਂ ਮੰਮੀ ਕਿੱਟੀ ਨੂੰ ਭੇਜਿਆ ਕਰਨਾ, ਸਾਰੀ ਜ਼ਿੰਮੇਵਾਰੀ ਮੈਂ ਕਿੱਟੀ ਤੇ ਛੱਡ ਦੇਣੀ। ਪੁੱਤ ਇੰਨੇ ਪਿਆਰ ਨਾਲ ਵੇ ਸਾਰਿਆਂ ਦੇ ਕੱਪੜੇ ਲੈ ਕੇ ਆਈ ਹੈ ਤੇ ਤੁਹਾਡੇ ਦੋਵਾਂ ਦਾ ਕੋਈ ਕਸੂਰ ਨਹੀਂ ਆ। ਜਿਹੜੀ ਮੇਰੀ ਹੈ ਨਾ ਕੁੜੀ, ਇਹਨੂੰ ਤੇ ਸ਼ੁਰੂ ਤੋਂ ਆਦਤ ਆ ਇੱਧਰ ਦੀਆਂ ਉੱਧਰ ਲਾਉਣ ਦੀ। ਪੁੱਤ ਤੂੰ ਜੋ ਵੀ ਤੇਰੇ ਢਿੱਡ 'ਚ ਹੈ ਨਾ, ਉਹ ਗੱਲਾਂ ਬਾਹਰ ਕੱਢ ਦੇ। ਪੁੱਤ ਜੋ ਤੈਨੂੰ ਦੱਸ ਗਈ ਹੈ ਨਾ, ਕੋਈ ਇੱਕ ਅੱਧੀ ਹੋਊਗੀ, ਬਾਕੀ ਚਾਰ ਉਹਨੇ ਕੋਲੋਂ ਲਾ ਲਈਆਂ ਹੋਣੀਆਂ। ਪੁੱਤ ਘਰਾਂ 'ਚ ਤੇ ਦਰਾਣੀਆਂ ਜਠਾਣੀਆਂ 'ਚ ਸੌ ਗੱਲਾਂ ਹੁੰਦੀਆਂ ਹੈ, ਕੋਈ ਡਰਨ ਵਾਲੀ ਨਹੀਂ ਪੁੱਤ ਗੱਲ। ਵੇਖ ਮੇਰੀ ਗੱਲ ਸੁਣ, ਇਹ ਤੇ ਮੈਨੂੰ ਵੀ ਲੜਾ ਦਿੰਦੀ ਸੀ ਤੇ ਇਹਦੀ ਭੂਆ ਨਾਲ, ਜੇ ਕੋਈ ਗੱਲ ਕਰਦੀ ਨਾ ਤੇ ਇੱਧਰ ਦੀ ਉੱਧਰ ਲੂਤੀਆਂ ਲਾ ਦਿੰਦੀ। ਇਹਨੂੰ ਸ਼ੁਰੂ ਤੋਂ ਆਦਤ ਆ, ਐਡੀ ਕਹੀ ਨਾ ਤਾਂ ਵੀ ਕਦੀ ਸਕੂਲ ਲੂਤੀਆਂ ਲਾਇਆ, ਕਦੀ ਘਰ 'ਚ ਸਿਆਪਾ ਪਾ ਦਿੰਦੀ ਸੀ। ਵੇਖ ਪੁੱਤ, ਤੇਰੇ ਢਿੱਡ 'ਚ ਕੋਈ ਵੀ ਗੱਲ ਹੋਵੇ ਤੇ ਤੂੰ ਝਿਜਕਣਾ ਨਹੀਂ। ਆਵੇ ਮੈਂ ਤੇਰੀ ਮਾਂ ਵਾਂ ਨਾ, ਉਹ ਤੇਰੀ ਘਰ ਮਾਂ ਵਾਂ, ਮਾਵਾਂ ਨਾਲ ਗੱਲ ਕਰੀਦੀ, ਨਨਾਨਾ ਨਾਲ ਕਦੇ ਢਿੱਡ ਨਹੀਂ ਫੋਲੀਦਾ। ਆਉਂਦੀ ਆ ਮਾਨ ਤਾਨ ਕਰੋ ਬਸ, ਇੱਕ ਦੂਜੇ ਦੀ ਗੱਲ ਨਾ ਕਰੋ। ਪੁੱਤ ਕੋਈ ਗੱਲ ਨਹੀਂ, ਮੈਂ ਬੈਠੀ ਆ ਨਾ, ਤੇ ਮੈਂ ਹੁਣ ਤੈਨੂੰ ਇਹੋ ਕਹਿਣਾ ਆਈ ਵੀ ਕੋਈ ਗੱਲ ਨਹੀਂ, ਵੱਡੀ ਕੋਲੋਂ ਨਾ ਤੂੰ ਜਾ ਕੇ ਪੁੱਤ ਮਾਫੀ ਮੰਗ ਲਾ, ਉਹਦੇ ਢਿੱਡ 'ਚ ਕੋਈ ਗੱਲ ਨਹੀਂ ਹੈਗੀ, ਵੇਲੀ ਉਹਨੇ ਸਾਰੀਆਂ ਮਨਜ਼ੂਰ ਕਰ ਲੈਣੀਆਂ। ਤੇ ਇਹੋ ਜੀ ਕੋਈ ਗੱਲ ਨਹੀਂ, ਜੋ ਤੈਨੂੰ ਪੜ੍ਹਾ ਗਈ ਹੈ ਨਾ ਪੁੱਤ, ਸਭ ਝੂਠ ਪੜ੍ਹਾ ਗਈ ਤੈਨੂੰ।
ਮੰਮੀ
ਤੇ ਗਾਂਹ ਤੋਂ ਨਨਾਨਾ ਨਾਲ ਕੋਈ ਗੱਲ ਨਹੀਂ ਕਰੀਦੀ, ਨਨਾਨਾ ਨੂੰ ਆਦਤ ਹੁੰਦੀ ਆ ਇੱਧਰ ਦੀ ਉੱਧਰ ਕਰਨ ਦੀ, ਚੰਗੇ ਬਣਨ ਦੀ।
ਮੰਮੀ ਦੀਦੀ ਦੀਦੀ ਮੇਰੇ ਨਾਲ ਗੱਲ ਤੇ ਕਰਨਗੇ?
ਆਹੋ ਪੁੱਤ, ਤੂੰ ਡਰਦੀ ਕਿਉਂ ਆ? ਆਵੇ ਮੈਂ ਤੇਰੀ ਮਾਂ ਬੈਠੀ ਆ ਨਾ, ਤੇਰੇ ਜਿਹੜੀ ਤੇਰੇ ਢਿੱਡ 'ਚ ਗੱਲ ਹੈ ਨਾ, ਤੂੰ ਮੇਰੇ ਨਾਲ ਕਰ, ਆਪਣੀ ਮਾਂ ਨਾਲ ਕਰ। ਮਾਵਾਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਦੇ ਪੁੱਤ ਏਡੇ ਦਿਲ ਹੁੰਦੇ, ਉਹ ਸਭ ਦੀਆਂ ਜਰ ਲੈਂਦੀਆਂ। ਪੁੱਤ ਡਰਨ ਵਾਲੀ ਕੋਈ ਗੱਲ ਨਹੀਂ, ਰਲ ਮਿਲ ਕੇ ਰਵੋ ਬਸ। ਤੂੰ ਇਹੋ ਹੀ ਉਹਦੇ ਨਾਲ ਨਹੀਂ ਕੋਈ ਗੱਲ ਕਰਨੀ ਕੁੜੀ ਨਾਲ, ਆਈ ਜੀ ਆਇਆਂ ਨੂੰ ਕਹਿਣਾ ਬਸ। ਆ ਜਾ ਪੁੱਤ, ਜਾ ਤੂੰ ਮਾਫੀ ਮੰਗ ਲੈ ਮੇਰੀ ਧੀ।